ਲੈ ਫੜ, ਚਾਹ ਪੀ ਲੈ। ਕੀ ਹੋ ਗਿਆ? ਲੈ ਦੱਸ, ਗੱਲ ਕੀ ਹੋ ਗਈ? ਬੇ ਗੱਲ ਤਾਂ ਦੱਸ ਦੇ, ਹੋ ਕੀ ਗਿਆ?
ਤਰਸਿਆ ਪਿਆ ਸੀ ਚੂੜੇ ਵਾਲੇ ਹੱਥਾਂ ਦੀ ਚਾਹ ਨੂੰ, ਸੌਂਹ ਲੱਗਿਆ ਚਿੱਤ ਖੁਸ਼ ਹੋ ਗਿਆ, ਮਨ ਸੀਤਲ ਹੋ ਗਿਆ, ਕਾਲਜਾ ਠਰ ਗਿਆ ਮੇਰਾ।
ਅੱਛਾ, ਤੇਰਾ ਕਾਲਜਾ ਠਰ ਗਿਆ ਹੋਣਾ, ਪਰ ਮੇਰਾ ਕਾਲਜਾ ਕੋਈ ਨਹੀਂ ਠਰਿਆ ਹੈਗਾ। ਉਹੀ ਗਾਹੀਂ ਗਾਹਾਂ ਵੱਧਦਾ ਜਾਣੇਗਾ।
ਉਹ ਗੱਲ ਕਰੀ ਆ ਵੀ ਚਾਹੇ ਕਿਵੇਂ ਵੀ ਆ ਵੀ, ਪਰ ਮਨ ਮੇਰਾ ਅੰਦਰੋਂ ਜਮਾਂ ਸੀਤਲ ਹੈ। ਸਹੁੰ ਲੱਗੇ ਧਰਮ ਨਾਲ ਹਜ਼ਾਰਾਂ ਲੋਕਾਂ ਦੇ ਵਿਆਹ ਕਰਾਤੇ, ਆਪਦਾ ਵਿਆਹ ਮਸਾਂ ਹੋਇਆ ਮੇਰਾ।
ਬੇ ਆਪਣਾ ਵਿਆਹ ਨਹੀਂ ਹੋਇਆ, ਇਹ ਤਾਂ ਨਕਲੀ ਵਿਆਹ ਹੈ। ਤੈਨੂੰ ਕਿੰਨੇ ਵਾਰੀ ਸਮਝਾਵਾਂ, ਤੇਰੇ ਕੰਨ ਤੋਂ ਜੂੰ ਕਿਉਂ ਨਹੀਂ ਸਰਕਦੀ?
ਮਨ ਨੂੰ ਤਾਂ ਫਿਰ ਹੁਣ ਦਲਾਸਾ ਦਾ ਦੇਣਾ ਪੈਂਦਾ ਗਾ।
ਝੂਠੇ ਦਲਾਸੇ ਨਹੀਂ ਦਿਆ ਕਰਦੇ ਮਨ ਨੂੰ। ਜਦੋਂ ਝੂਠੇ ਦਲਾਸੇ ਮਗਰੋਂ ਟੁੱਟਦੇ ਨੇ ਨਾ, ਫਿਰ ਬੰਦਾ ਔਖੀ ਹੁੰਦਾ ਹੈਗਾ।
ਉਹ ਐਂ ਗਾ ਸਹੁੰ ਲੱਗੇ ਮੈਂ ਕਦੇ ਵੀ ਨਹੀਂ ਸੋਚਿਆ ਸੀ ਵੀ ਐਂ ਆਪਣਾ ਵਿਆਹ ਹੋਊਗਾ।
ਬੇ ਆਪਣਾ ਵਿਆਹ ਹੋਇਆ ਨਹੀਂ, ਤੈਨੂੰ ਕਿਵੇਂ ਸਮਝਾਵਾਂ ਵੀ ਨਕਲੀ ਵਿਆਹ ਹੈ, ਨਕਲੀ।
ਸਹੁੰ ਲੱਗੇ ਜੋੜੀ ਵਾਲੀ ਵਧੀਆ ਲੱਗਦੀ।
ਜੁੱਤੀਆਂ ਨਾ ਖਾ ਲਈ ਮੈਥੋਂ, ਹੱਦ ਹੋਈ ਪਈ ਹੈਗੀ।
ਚੱਲ ਕੋਈ ਨਾ, ਸਹੁੰ ਲੱਗੇ ਮੈਂ ਤਾਂ ਐਂ ਲੱਗਿਆ ਵੀ ਮੈਂ ਸੁਪਨਾ ਵੀ ਮੈਨੂੰ ਚੂੜੇ ਵਾਲੇ ਹੱਥ ਦੀ ਚਾਹ ਆ ਗਈ ਬਸ।
ਇਹ ਆਹ ਦੇਖੀ, ਸੁਪਨਾ ਹੈ? ਹੈ
ਉਹ ਕਹਿਣਾ ਸੀ ਮੈਂ ਤਾਂ
ਬਣਿਆ ਸੁਪਨਿਆਂ ਦਾ। ਸੁਪਨੇ ਦੇਖਣੇ ਛੱਡ ਦੇ, ਇਹ ਸੁਪਨੇ ਪੂਰੇ ਨਹੀਂ ਹੋਣੇ ਜਿਹੜੇ ਸੁਪਨੇ ਤੂੰ ਲਿਖਦਾ।
ਹੋਣਗੇ ਪੂਰੇ ਤਾਂ ਹੋ ਗਏ, ਪਿੰਡ ਵਾਲਾ ਤਾਂ ਉਹ ਵੇਚ ਆਇਆ, ਹੁਣ ਤਾਂ ਪੂਰੀ ਪੂਰੇ ਰਹੇ।
ਕਿਉਂ ਥੋਂ ਕਦੋਂ ਵੇਚਤਾ?
ਫਿਰ ਆਪਾਂ ਨੇ ਫਾਈਲ ਨਹੀਂ ਲਾਉਣੀ ਬਾਹਰਲੀ।
ਹਾਂ, ਕੋਈ ਗੱਲ ਨਹੀਂ, ਫਿਰ ਉਹ ਤਾਂ ਆਪਣੇ ਫੈਲ ਵਾਸਤੇ ਵੇਚਿਆ, ਕੋਈ ਮੇਰੇ ਵਾਸਤੇ ਨਹੀਂ ਵੇਚਿਆ ਹੈਗਾ।
ਤੇਰੇ ਕਰਕੇ ਫਾਈਲ ਲੱਗੂ ਫਿਰ।
ਫਿਰ ਮੈਂ ਤੈਨੂੰ ਬਾਹਰ ਲਿਜਾ ਕੇ ਤੇ ਛੱਡ ਦੂੰਗੀ, ਜਿੱਥੇ ਮਰਜ਼ੀ ਜਾਈਂ।
ਮੈਨੂੰ ਤਾਂ ਜਿਹੋ ਜਿਹੇ ਲੱਛਣਾਂ ਦਾ ਐਂ ਲੱਗਦਾ ਵੀ ਇੱਥੇ ਹੀ ਛੱਡੇਂਗੀ ਤੂੰ।
ਕੀ ਕਹਿਣਾ?
ਆ ਫਿਰ ਠੀਕ ਆ, ਕਰ ਲਾਂਗੇ ਕੰਮ ਧੰਦਾ ਕੋਈ ਨਾ।
ਚੱਲ ਕੰਮ ਤਾਂ, ਮੇਰੀ ਗੱਲ ਸੁਣ, ਮੈਂ ਲਾਉਣੀ ਆ ਰੋਟੀ, ਨਾਲ ਤਾਂ ਕਾਕੇ ਨੇ ਰੋਟੀ ਖਾਣੀ ਆ, ਨਾਲੇ ਰੋਟੀ ਖਾ ਲੈ ਤੂੰ।
ਠੀਕ ਮੈਂ ਹੋਰ ਕਹਿੰਦਾ ਤੀ ਮੈਂ ਸਹੀ ਖਿਲਾ ਬਾਹਰ ਜਾਣ ਨੂੰ ਆਪਾਂ ਇੱਥੇ ਹੀ ਕੋਈ ਵਿਚੋਲੇ ਵਾਲਾ ਕੰਮ ਬਾਹਲਾ ਪੀਕ ਤੇ ਆ ਮੇਰਾ ਜੇ ਚੱਲੇ ਕੰਮ, ਤੂੰ ਫਰੰਟ ਤੇ ਕੰਮ ਕਰੀ, ਮੈਂ ਬੈਕ ਤੇ ਕਰੂੰ।
ਹਾਂ, ਆ ਲੱਛਣ ਜੇ ਨਾ ਕਰਿਆ ਕਰ। ਅੱਛਾ, ਕੀ ਗੱਲ, ਪਹਿਲਾਂ ਤੈਨੂੰ ਵੱਡੇ ਰੰਗ ਭਾਗ ਲੱਗੇ ਵਿਚੋਲਪਣੀ ਕਰਕੇ, ਇਹ ਜੇ ਮੈਨੂੰ ਲੱਗ ਜਾਣਗੇ। ਮੇਰੀ ਗੱਲ ਸੁਣ ਲੈ, ਮੈਂ ਜਿਹੜੀ ਤੈਨੂੰ ਗੱਲ ਕਹੀ ਹੈ ਨਾ, ਉਹ ਤੇ ਪੱਕਾ ਰਹਿ, ਏਦੂੰ ਗਾਹਾਂ ਵਧਣ ਦੀ ਲੋੜ ਨਹੀਂ ਹੈਗੀ।
ਮੈਂ ਹੋਰ ਕਹਿੰਦਾ ਤੀ ਜੀ ਗੱਲ, ਨਾਲੇ ਮਹਿੰਦੀ ਮੂੰਦੀ ਲਾਓ, ਐ ਸੋਹਣੇ ਨਹੀਂ ਲੱਗਦੇ ਸੁੰਨੇ ਹੱਥ।
ਕੀ ਗੱਲ, ਤੂੰ ਕਿਹੜਾ ਮੇਰਾ ਸੁਹਾਗ ਹੈ ਵੀ ਤਾਂ ਮਹਿੰਦੀ ਲਾਵਾਂ? ਮੈਂ ਨਹੀਂ ਕਿਸੇ ਦੇ ਨਾਂ ਦੀ ਮਹਿੰਦੀ ਲਾਉਂਦੀ।
ਕਾਗਜ਼ ਤਾਂ ਕਹਿੰਦੇ ਨੇ, ਕਾਗਜ਼ ਤਾਂ ਕਹਿੰਦੇ ਨੇ।
ਹਾਂ, ਕਾਗਜ਼ ਤਾਂ ਕੁਛ ਮਰਜ਼ੀ ਕਹਿਣ, ਮੈਂ ਤਾਂ ਉਸੇ ਦੀ ਮਹਿੰਦੀ ਲਾਉਂਗੀ ਜਿਹੜਾ ਮੇਰੇ ਦਿਲ 'ਚ ਵਸਿਆ ਹੋਇਆ। ਨਾਲੇ ਤੈਨੂੰ ਵੀ ਪਤਾ, ਮੈਥੋਂ ਵਾਰੀ ਵਾਰੀ ਨਾ ਕਹਾਇਆ ਕਰ। ਹਾਂ
ਦਿਲ 'ਚ ਕਿਹੜਾ ਵਿਚਾਰ ਰੱਖਿਆ ਫਿਰ? ਅੱਛਾ ਠੀਕ ਆ ਠੀਕ ਆ, ਕੋਈ ਨਾ, ਇਹ ਤਾਂ ਮੂਹਰੇ ਆਈਆਂ ਗੱਲਾਂ ਲੈ, ਕੋਈ ਨਾ ਕੋਈ ਨਾ ਕੋਈ ਨਾ ਨਾ ਕੋਈ ਨਾ ਕੋਈ ਨਾ, ਦੇ ਤੇਰੇ ਦਿਲ ਚੋਂ ਨਾ ਦਾਗ ਦੇ ਕੇ ਕੱਢਿਆ ਤਾਂ ਕੀ ਕਹੇਂਗੀ ਤੂੰ?
ਹਾਂ, ਕੀ ਮਤਲਬ ਹੈ ਤੇਰਾ ਕੋਈ ਨਾ ਕੋਈ ਨਾ ਹੈ? ਨਾ ਹਾਂ, ਲਾਲੀ ਜਿਹੜਾ ਜ਼ੋਰ ਲੱਗਦਾ, ਪਹਿਲਾਂ ਲੋਕਾਂ ਨੇ ਬਥੇਰਾ ਲਾ ਲਿਆ, ਹੁਣ ਤੂੰ ਲਾ ਲਈ ਰਹਿੰਦਾ ਖੁੰਦਾ।
ਹਾਂ ਹਾਂ,
ਇਹ ਤੇਰਾ ਭੁਲੇਖਾ ਭੁਲੇਖਾ ਹੀ ਰਹੂਗਾ ਇਹ।
ਰੋਟੀਆਂ ਲਾ ਲਓ।
ਹਾਂ
ਠੀਕ ਹੈ।
ਬਣੇ ਦਿਲ ਚ ਬਚਾ ਹੋਇਆ, ਹਜੇ ਵੀ ਨਹੀਂ ਹਟਦੀ, ਹਜੇ ਵੀ ਨਹੀਂ ਹਟਦੀ। ਲੈ ਚੱਲ ਐਣ ਮਰਾਵੇ ਕੜ ਕੇ ਲੋਕਾਂ ਲੱਜੇ ਤਾਂ ਵਿਆਹੇ ਗਏ, ਇਹਨੂੰ ਆਪਾਂ ਨਾ ਕੀ ਦਬਾਲਾਂ।
ਚਖੇੜਾ ਜ਼ਿਆਦੇ ਸੀ ਮਹਾ ਹਨਾ।
ਹਾਂ, ਕਣਕ ਜੀ ਵੀ ਖਾਸ ਹੀ ਡੇਗੀ।
ਨਹੀਂ, ਇਹ ਤਾਂ ਕੁਛ ਨਹੀਂ ਹੁੰਦਾ, ਇਹ ਤਾਂ ਹੁਣ ਹੋ ਜਾਂਦੀ ਆ ਖੜੇ ਤਾਂ ਗੋਡੇ ਜੇ ਮੋੜ ਜਾਂਦੀ ਹੁੰਦੀ ਹੈਗੀ। ਇਹ ਤਾਂ ਹੋਰ ਆ, ਮੇਰੀ ਗੱਲ ਸੁਣ, ਇਹਨੂੰ ਕੁਛ ਨਹੀਂ ਹੁੰਦਾ ਜਵਾਨੀ ਪਹਿਰੇ ਤਾਂ।
ਅੱਛਾ, ਹਾਂ ਹਾਂ
ਜਦੋਂ ਪੱਕੀ ਤੇ ਕਣੀਆਂ ਵੀ ਮਾੜੀਆਂ ਨੇ, ਨੁਕਸਾਨ ਤਾਂ ਪੱਕੀ ਤੇ ਆ ਨਾ।
ਹਾਂ, ਫੇਰ ਤਾਂ ਮਾੜੀ ਮਾੜਾ, ਬਿਜਲੀ ਦੀ ਚਲਕੋਰ ਵੱਜ ਜਾਂਦੀ ਆ ਦਾਣਿਆਂ ਤੇ।
ਹਾਂ, ਉਹੀ ਗੱਲ ਆ।
ਹਾਏ ਹਾਂ,
ਹੁਣ ਤਾਂ ਇਹਨੂੰ ਚੱਲ ਕੁਛ ਨਹੀਂ ਹੁੰਦਾ ਹਜੇ, ਇਹ ਤਾਂ ਹਜੇ ਆਪਣੇ ਐ ਬਚਤ ਰਹੇਗੀ ਆ। ਨਾਲ ਦੇ ਪਿੰਡਾਂ 'ਚ ਤਾਂ ਕਾਕੜੇ ਵਾਲੇ ਪਾ ਕੇ ਗਿਆ ਗਾ, ਏਡੇ ਏਡੇ ਕਾਕੜੇ ਮੇਰੇ ਸਾਲ ਦੇ ਡੌਂਗੀ ਡੇਗੇ ਨੇ ਬਰਫ਼ ਦੇ।
ਕਿਹੜੀ ਜਗ੍ਹਾ ਓਏ? ਲੈ ਬੋਲ।
ਹੋਰ ਹੁਣ ਆਪਣੇ ਤਾਂ ਕੱਲਾ ਚਖੇੜਾ ਸੀਗਾ, ਬਚਤ ਰਹੇਗੀ ਆਪਣੇ ਤਾਂ ਫੇਰ ਵੀ ਲੋਟ ਆ ਹਜੇ।
ਹਾਂ ਨਾ, ਬਚਤ ਹੈ, ਬਚਤ ਹੈ।
ਹਾਂ, ਉਹੀ ਗੱਲ ਆ। ਨਾਲੇ ਤੈਨੂੰ ਮੈਂ ਹੋਰ ਗੱਲ ਦੱਸਦਾ, ਹੁਣ ਪਾ ਗਿਆ ਵਧੀਆ, ਹੁਣ ਪੱਕੀ ਤੇ ਤਾਂ ਨਹੀਂ ਪਾਊਗਾ ਹੈ।
ਹਾਂ ਹਾਂ ਹਾਂ, ਆਹੋ ਆਹੋ, ਹਾਂ
ਉਹੀ ਗੱਲ ਆ, ਭਾਂਗਾ ਟੋਟਾ ਦਾ ਪਹਿਲਾਂ ਕੱਢ ਗਿਆ।
ਨਾ ਠੀਕ ਹੈ।
ਹਾਂ, ਨਾਲੇ ਗੰਡੇ ਚੱਲ ਪਣ ਗਿਆ।
ਉਹ ਹਾਂ, ਉਹ ਮੇਰੀ ਗੱਲ ਸੁਣ, ਰਾਮਾ ਕਿੱਥੇ ਆ ਯਾਰ?
ਹਾਂ, ਰਾਮਾ ਟੱਕਰਿਆ ਨਹੀਂ ਤੈਨੂੰ?
ਨਾ ਮੈਨੂੰ ਤਾਂ ਯਾਰ ਜਮੀ ਨਹੀਂ ਪਤਾ ਲੱਗਿਆ ਕਿੱਥੇ ਆ ਉਹ।
ਰਾਮਾ ਤਾਂ ਤੈਨੂੰ ਮੈਂ ਹੋਰ ਗੱਲ ਦੱਸਦਾ, ਕੰਜਰ ਦਾ ਫਿਰ ਡਰ ਕੇ ਟਲਿਆ ਹੋਇਆ ਕਿਸੇ ਪਾਸੇ। ਹੁਣ ਤਾਂ ਐ ਹੋ ਗਿਆ ਵੀ ਕਿਤੇ ਆ ਸਿਲੰਡਰ ਵਾਲੇ ਕੰਮ 'ਚ ਮੈਨੂੰ ਫੇਰ ਨਾ ਚੱਕ ਲੈਣ, ਡਰਪੋਕ ਬਹੁਤ ਹੈਗਾ।
ਉਹਨੂੰ ਐ ਨਹੀਂ ਪਤਾ ਹੈਗਾ ਵੀ ਐ ਕੁਛ ਨਹੀਂ ਹੁੰਦਾ ਹੁੰਦਾ, ਐ ਕੀ ਹੁੰਦਾ ਹੁੰਦਾ। ਮੈਂ ਜਮਾ ਕੋਲ ਬਹਿ ਕੇ ਖਾ ਪੀ ਕੇ ਮੁੜ ਆਇਆ ਕਿ ਨਹੀਂ?
ਹਾਂ,
ਹਾਂ, ਚੱਲ ਐ ਕੀ ਹੁੰਦਾ ਹੁੰਦਾ।
ਹੁੰਦਾ ਤਾਂ ਕੀ ਆ, ਨਾਲੇ ਉਹ ਕੀ ਕਰ ਦੇਣਗੇ।
ਹਾਂ
ਮੇਰੀ ਗੱਲ ਸੁਣ ਤੂੰ, ਠੀਕ ਹੈ? ਬਸ ਮੈਂ ਤੈਨੂੰ ਬਾਰ-ਬਾਰ ਇਹੀ ਗੱਲ ਕਹਿਣਾਗਾ ਵੀ ਤੈਂ ਦੁਬਾਰੇ ਉਹ ਗਲੀ 'ਚ ਜਾਣਾ ਨਹੀਂ ਹੈਗਾ।
ਨਾ ਮੇਰੀ ਗੱਲ ਸੁਣ,
ਤੂੰ ਮੂਤ ਪੀ ਕੇ ਉਹਨਾਂ ਨੂੰ ਦੱਸ ਦੇਗਾ। ਕੱਲ ਮੈਂ ਖਿੱਚੀਆਂ ਬਹੁਤ ਨੇ ਉਹ, ਮੈਂ ਖਬਰਦਾਰ ਜੇ ਮੈਂ ਤੂੰ ਸਾਡਾ ਬੰਦਾ ਘੇਰਿਆ ਕੋਈ। ਮੈਂ ਹਾਂ, ਮੈਂ ਤੁਹਾਡਾ ਹੱਕ ਕੀ ਆ ਮੈਂ ਸਾਡੇ ਬੰਦੇ ਨੂੰ ਘੇਰਨਾ?
ਕਰਤੀ ਗੱਲ।
ਹੱਕ ਕੀ ਆ ਤੁਹਾਡਾ?
ਉਹ ਕੰਜਰ ਦਾ ਤੇਰਾ ਕੀ ਹੱਕ ਤੇ ਉਹਨਾਂ ਨੂੰ ਇਹ ਗੱਲ ਕਹਿਣ ਦਾ?
ਮੈਂ
ਮੈਂ ਜਾਂਦਾ ਇੱਕ ਅੱਧੀ ਵਾਰ ਹੋਰ ਦਾਰੂ ਪਿਆਲਾ ਪੀ ਆਉਂਦਾ ਯਾਰ, ਗੱਲ ਕੀ ਸੀਗੀ ਯਾਰ, ਮੈਂ ਕਿਹੜਾ ਦੱਸਣਾ ਸੀ।
ਮੈਨੂੰ ਪਤਾ ਤੈਨੂੰ ਸੁਰਤ ਨਹੀਂ ਰਹਿੰਦੀ, ਨਾਲ ਤਾਂ ਤੂੰ ਲੱਗੇ ਨਾ ਉੱਲ ਉੱਲ ਕਰਨ ਦਾਰੂ ਪੀ ਕੇ ਹੈ, ਨਾਲੇ ਤੂੰ ਉੱਥੇ ਭੌਂਕਦਾ ਹੁੰਦਾ ਵੀ ਐਂ ਕਰਕੇ ਸਿਲੰਡਰ ਵਾਲਾ ਕੰਮ ਤਾਂ ਸਾਡਾ।
ਉਹ ਮੈਂ ਤਾਂ ਜਦੋਂ ਪਹਿਲਾਂ ਨਹੀਂ ਦੱਸਿਆ ਯਾਰ, ਹੁਣ ਕੀ ਦੱਸਦਾ ਮੈਂ?
ਨਾ ਮੈਂ ਤਾਂ ਖਿੱਚਦੀ ਸੀ ਗੱਲ ਪੂਰੀ ਆ।
ਉਹ ਵਧੀਆ ਬੰਦਾ ਨਹੀਂ ਇਹ, ਤੂੰ ਵਧੀਆ ਕੰਮ ਨਹੀਂ ਕਰਿਆ ਹੈਗਾ ਇਹ, ਤੂੰ ਤਾਂ ਮੇਰੇ ਤਾਂ ਉਹੀ ਯਾਰ।
ਹਾਂ, ਆਪਾਂ ਗੱਲ ਸੁਣ ਲੈ ਮੇਰੀ, ਆਪਾਂ ਬਣਾਵਾਂਗੇ ਇੱਕ ਅੱਧੇ ਦਿਨ ਤੱਕ।
ਹਾਂ, ਉਹ ਮੇਰੀ ਤਾਂ ਸਕੀਮ ਚ ਲੱਤ ਮਾਰ ਗਿਆ।
ਤੂੰ ਆਪਣੀ ਪੀ ਲਿਆ ਕਰ ਹੋਰ ਆਏ ਨਾ ਤੂੰ ਨਾਲੇ ਜਲੂਸ ਕੱਢਦਾ ਫਿਰਿਆ ਕਰ, ਨਾਲੇ ਬੁਰਾ ਲੱਗਦਾ। ਉਹੀ ਤਾਂ ਗੱਲ ਆ।
ਆਪਦੇ ਤਾਂ ਸਾਰਾ ਕੁਛ ਹੈ, ਗੱਲ ਤਾਂ ਬਗਾਨੀ ਦੀ ਹੁੰਦੀ ਹੈ।
ਮੈਨੂੰ ਪਤਾ ਆਪਣੇ ਵਾਲਾ ਮਹਿਕਮਾ ਮੂਤ ਪੀ ਕੇ ਪਰਦਾ ਦੇ ਦੂ, ਕੋਈ ਫਾਇਦਾ ਨਹੀਂ ਉਹ ਗੱਲਾਂ ਦਾ। ਉਹ ਹੁਸ਼ਿਆਰ ਨੇ ਤੀ ਵੀ ਆ, ਪਰਦਾ ਲੈ ਲੈਣਗੇ ਕੋਈ ਉਹ।
ਗੱਲ ਉਹ ਵੀ ਠੀਕ ਹੈ, ਪਰ ਮੈਂ ਫੇਰ ਉਹ ਗੱਲ ਕਰਦਾ ਵੀ ਰਾਮੇ ਦਾ ਸਾਲਾ ਜਮੀ ਉੱਗ ਸੁੱਗ ਨਹੀਂ ਨਿਕਲੀ ਯਾਰ, ਸਮਝ ਤੋਂ ਬਾਹਰ ਹੋ ਗਈ ਯਾਰ ਗੱਲ।
ਹਾਂ, ਮੇਰੀ ਗੱਲ ਸੁਣ ਲੈ ਕਾਕਾ ਜੀ, ਕਿਤੇ ਵੀ ਗਿਆ ਉਹ, ਠੀਕ ਹੈ, ਮਾੜਾ ਮੋਟਾ ਡਰ ਕੇ ਕਿਤੇ ਗਿਆ ਸੀਗਾ, ਐ ਨਹੀਂ ਪਤਾ ਆਪਣੇ ਜਾਂਦੇ ਨੂੰ ਘਰੇ ਹੋਵੇ।
ਹਾਂ ਹਾਂਜੀ ਹਾਂ, ਡਰਦਾ ਤਾਂ ਹੋਏਗਾ ਤੀ ਪਹਿਲਾਂ ਮੇਰੇ ਨਾਲ ਹਵਾਲਾਤ ਚ ਮੇਰਾ ਸਾਲਕਣਾ ਮੂਤੀ ਜਾਏ ਕਰਿਆ।
ਹਾਂ,
ਮੈਂ ਇਹਦਾ ਕਰਾਵਾ ਕੁਛ ਨਹੀਂ ਹੁੰਦਾ, ਤੂੰ ਕਾਹਤੋਂ ਡਰਦਾ?
ਆਹੋ ਆਹੋ ਆਹੋ, ਹਾਂ, ਚੱਲ ਚੱਲ ਆਪਾਂ ਕੱਖ ਵੱਢੀਏ, ਚੱਲ ਹੋਰ।
ਆ ਆ ਜਾ ਆ ਜਾ, ਹੋਰ ਹੁਣ ਆਪਾਂ ਵੱਢਾਂਗੇ।
ਹਾਂ ਹਾਂ,
ਹਾਂ, ਸੀਰੀ ਆਪਾਂ ਪ੍ਰਾਹੁਣਾ ਬਣਾ ਲਿਆ।
ਸਤਿ ਸ੍ਰੀ ਅਕਾਲ ਵੀਰ ਜੀ। ਹਾਂਜੀ ਹਾਂਜੀ, ਜਿੰਦਰ ਬੋਲਦਾ ਜੀ। ਆ ਹੁਣੀ ਗਿਆ ਜੀ, ਹਾਂ ਚੌਥੇ ਪੰਜਵੀਂ ਗਿਆ ਮੈਂ ਇਧਰੋਂ ਆਪਣਾ ਸੈਂਟਰ ਚੋਂ। ਆ ਉਹ ਮੈਂ ਪੁੱਛਦਾ ਸੀ ਬਾਈ ਜੀ, ਉਹ ਜਿਹੜੀ ਆਪਣੇ ਇੱਥੇ ਸਤਸੰਗ ਲੱਗਦੀ ਹੁੰਦੀ ਆ। ਹਾਂ ਹਾਂ ਜੀ ਹਾਂ, ਉਹ ਨਾ ਮੈਂ ਆਉਣਾ ਸੀਗਾ, ਮੈਂ ਕੰਨੀ ਪਾਉਣੀ ਤੀ ਗੱਲ ਕੋਈ ਬਸ। ਹਾਂ ਮੈਂ ਨਾ ਜੀ ਕੋਈ ਸੁਧਾਰ ਹੋ ਜੇ ਸਰੀਰ ਚੋਂ ਜੀ। ਟਾਈਮ ਦੱਸ ਦਿਓ ਜੀ ਮੈਨੂੰ ਪੱਕਾ ਟਾਈਮ, ਮੈਂ ਅੱਧਾ ਘੰਟਾ ਪਹਿਲਾਂ ਹੀ ਆ ਕੇ ਬਹਿ ਜਾਊਂਗਾ ਜੀ। ਜੇ ਕੋਈ ਸੇਵਾ ਕਰਾਉਣੀ ਹੈ ਸੇਵਾ ਕਰਾ ਦੂੰ। ਹਾਂਜੀ ਹਾਂਜੀ, ਠੀਕ ਹੈ ਜੀ, ਮੈਂ ਬਸ ਮੈਨੂੰ ਦੱਸ ਦਿਓ ਘੰਟੇ ਕੁ ਤੱਕ ਜੀ ਫਿਰ।
ਆਹੋ।
ਹਾਂਜੀ ਠੀਕ ਹੈ ਜੀ। ਹਾਂਜੀ।
ਆਹੋ, ਮੈਂ ਕਿਹਾ ਲੱਸੀ ਲਿਆ ਦਿੰਦਾ।
ਲੱਸੀ ਲਿਆਉਂਦੇ ਆ ਜੀ, ਕਿੰਨਾ ਦੇ ਮਿਲੂਗੀ ਆਪਣੇ?
ਆ ਉਹਨਾਂ ਤੋਂ ਲਿਆ, ਜਾਂਬੋ ਕੋ ਲਿਆ ਪੁੱਛ ਕੇ।
ਉਹਨਾਂ ਦੇ ਲਿਆਉਣਾ ਜੀ, ਅੰਬੋ ਕੋ ਲਿਆਉਣਾ। ਤੇ ਕੋਈ ਹੋਰ ਕੰਮ?
ਕੰਮ ਤਾਂ ਕੋਈ ਨਹੀਂ, ਮੈਂ ਤਾਂ ਐਂ ਕਹਿੰਦੀ ਸੀ, ਮੈਨੂੰ ਤਾਂ ਬਾਹਲੀ ਚਾਅ ਚੜਿਆ ਪਿਆ, ਗਲੀ ਗਵਾਂਢ 'ਚ ਸਾਰੇ ਕਹਿੰਦੇ ਵੀ ਜਿੰਦਰ ਸਿਆਣਾ ਹੋ ਗਿਆ।
ਨਹੀਂ ਇਹ ਤਾਂ ਐਂ ਆ, ਪ੍ਰਮਾਤਮਾ ਜਦੋਂ ਦਿਨ ਫੇਰ ਦਿੰਦਾ ਨਾ ਜੀ, ਫਿਰ ਕਾਹਨੂੰ ਪਤਾ ਲੱਗਦਾ। ਪਹਿਲਾਂ ਬੁੱਧੀ ਭ੍ਰਿਸ਼ਟ ਹੋ ਗਈ ਤੀ ਮੇਰੀ ਕੁਛ ਗਲਤ ਅਨਸਰਾਂ ਨਾਲ ਰਲ ਕੇ।
ਚੱਲ ਕੋਈ ਨਹੀਂ, ਨਾਲੇ ਨਾ ਉਹ ਬਿੱਲੂ ਦਾ ਫੋਨ ਆਇਆ ਸੀਗਾ।
ਹਾਂ, ਕੀ ਕਹਿੰਦੇ ਨੇ ਵੀਰ ਜੀ?
ਉਹ ਵੀ ਐਂ ਕਹਿੰਦਾ ਸੀ, ਕਹਿੰਦਾ ਪ੍ਰਾਹੁਣੇ ਨੂੰ ਲੈ ਕੇ ਆਈ, ਕਹਿੰਦਾ ਕੱਪੜੇ ਲੀੜੇ ਸਮਿਆ ਕੇ ਦੇਵਾਂਗੇ।
ਨਹੀਂ ਨਹੀਂ ਕੋਈ ਗੱਲ ਨਹੀਂ, ਆਹੀ ਸਿੰਪਲ ਸਾਦੇ ਕੱਪੜਿਆਂ 'ਚ ਆਪਾਂ ਤਾਂ ਕੱਢ ਲਾਂਗੇ ਟਾਈਮ ਹਨਾ ਜੀ, ਬਾਹਲਾ ਲੋਕ ਦਿਖਾਵਾ ਕਰਕੇ ਕੀ ਲੈਣਾ ਗਾ।
ਚੱਲ ਕੋਈ ਨਹੀਂ, ਆਪਾਂ ਚੱਲੇ ਆਵਾਂਗੇ, ਵਧੀਆ ਕੱਪੜੇ ਲੀੜੇ ਬਣਾ ਕੇ ਦੇਣਗੇ।
ਹਾਂ ਨਾ ਜਾ ਤਾਂ ਨਾ ਨਾ ਤੁਹਾਨੂੰ ਮਲਿਆ ਲਿਆਉਂਗਾ ਜੀ, ਮੇਲ ਮਿਲਾਪ ਵੀ ਮੋਹ ਪਿਆਰ ਨਾਲ। ਉਹੀ ਗੱਲ ਵਾਂਗੂ ਕਹਿੰਦੇ ਜਦੋਂ ਕੋਈ ਬਗਾਨੇ ਘਰੇ ਜਾਣਾ ਹੁੰਦਾ ਫਿਰ ਧੀਆਂ ਦਾ ਕਿੱਥੇ ਮਨ ਖੜਦਾ ਜੀ। ਵੀ ਮਾਂ ਪਿਓ ਤਾਂ ਪੇਕੇ ਵੀ ਮਾਂ ਪਿਓ ਨਾਲ ਨੇ, ਕਹਿੰਦਾ ਮਾਂ ਮੈਂ ਮੁੜਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ ਜੀ।
ਹਾਏ, ਲਾਈਨ ਚੰਗੀਆਂ ਗੱਲਾਂ ਕਰਨ ਲੱਗ ਗਿਆ, ਦੇਖੀ ਤੂੰ।
ਹਾਂ, ਤੇ ਆਪਣਾ ਸੁਪੁੱਤਰ ਜੀ ਸਕੂਲ ਗਏ ਹੋਏ ਨੇ?
ਚੱਲ ਉਹੀ ਮੈਂ ਪੁੱਛਦੀ ਸੀ, ਆਇਆ ਨਹੀਂ ਹੈਗਾ ਹਜੇ?
ਨਹੀਂ ਮੈਨੂੰ ਮਿਲੇ ਨਹੀਂ ਸਵੇਰ ਦੇ, ਮੈਂ ਫਿਰ ਸਵੇਰੇ ਇਸ਼ਨਾਨ ਕਰਕੇ ਉਧਰ ਮੱਥਾ ਟੇਕ ਆਇਆ ਸੀਗਾ, ਮੁੜ ਕੇ ਮੈਨੂੰ ਮਿਲੇ ਨਹੀਂ।
ਉਹਦੇ ਨਾਲ ਪੇਪਰ ਹੁੰਦੇ ਆ, ਬਸ ਆਉਣ ਵਾਲਾ ਹੀ ਹੋਊਗਾ, ਛੇਤੀ ਆ ਜਾਂਦਾ ਹੁੰਦਾ ਹੁਣ ਤਾਂ।
ਚਲੋ ਚੰਗੀ ਗੱਲ ਹੈ ਜੀ, ਪੇਪਰਾਂ 'ਚ ਬੰਦਾ ਪਾਸ ਹੋ ਜੇ ਆਪਣੇ ਵਾਲਾ, ਪਤਾ ਚੱਲ ਵਧੀਆ, ਕੋਈ ਉਹਨੂੰ ਲਿਆ ਕੇ ਦੇਵਾਂਗੇ, ਕੋਈ ਉਹਦੀ ਮਨਪਸੰਦ ਦੀ ਚੀਜ਼ ਲਿਆ ਕੇ ਦੇ ਦਿਆਂਗੇ ਜੀ।
ਕੀ ਲਿਆ ਕੇ ਦੇਵਾਂਗੇ?
ਕੁਛ ਵੀ ਮੰਗੇ ਆਪਾਂ ਲਿਆ ਕੇ ਦੇ ਦਿਆਂਗੇ, ਆਪਾਂ ਕਿਹੜਾ ਨਾ ਨੁੱਕਰ ਕਰਨੀ ਆ, ਜਵਾਕਾਂ ਦੀ ਆ ਜੀ, ਕਿਹਦੇ ਖਾਤਰ ਕਮਾਉਂਦੇ ਫਿਰਦੇ ਆ ਜੀ ਆਪਾਂ।
ਉਹ ਤਾਂ ਕੋਈ ਪੁੱਠੀ ਚੀਜ਼ ਹੀ ਮੰਗ ਲੂ, ਛੱਡ ਪਰੇ ਉਹਨੂੰ ਤਾਂ।
ਹੂੰ ਤੇ ਇਹ ਆਪਣਾ ਬਿੱਲੂ ਵੀਰ ਜੀ ਕੀ ਕਹਿੰਦੇ ਜੀ ਫੋਨ ਤੇ ਵੀ ਗੇੜਾ ਮਾਰ ਜਿਓ?
ਤੇ ਤੁਸੀਂ ਐਂ ਕਰੋ, ਜਾਂ ਲੱਸੀ ਲਿਆਓ ਫਿਰ। ਹੋਰ ਐਂ ਕਹਿੰਦੇ ਸੀ, ਕਹਿੰਦੇ ਪ੍ਰਾਹੁਣੇ ਨੂੰ ਲੈ ਕੇ ਆਈ, ਮੰਮੀ ਵੀ ਕਹਿੰਦੀ ਸੀ, ਕਹਿੰਦੀ ਚੱਲ ਮਿਲ ਜਾਣਗੇ।
ਓਹੋ, ਹੋਰ ਵਾਹਵਾ ਟਾਈਮ ਹੋ ਗਿਆ ਜੀ, ਬਿੱਲੂ ਵੀਰ ਜੀ ਕੋਲ ਵੀ ਨਹੀਂ ਗਿਆ, ਮੰਮੀ ਜੀ ਕੋਲ ਨਹੀਂ ਜਾਇਆ ਗਿਆ। ਕੋਈ ਗੱਲ ਨਹੀਂ, ਆਪਾਂ ਚੱਲਾਂਗੇ ਭੈਣ ਜੀ।
ਹਾਏ ਮੰਮੀ ਜੀ, ਤੇਰਾ ਬਹਿ ਜਾ ਬੇੜਾ, ਤੇਰੀ ਭੈਣ ਜੀ ਕਿਵੇਂ ਲੱਗੀ?
ਨਹੀਂ ਜੀ, ਉਹ ਮੈਨੂੰ ਸੈਂਟਰ ਵਾਲੇ ਵੀਰ ਨੇ ਆਖਿਆ ਵੀ ਕੁੜੀਆਂ ਨੂੰ ਮਾਈ ਤੋਂ ਭੈਣ ਤੋਂ ਬਿਨਾਂ ਨਹੀਂ ਬੋਲਣਾ, ਨਹੀਂ ਫਿਰ ਦੁਬਾਰੇ ਸੈਂਟਰ ਚ ਲੈ ਜਾਂਗੇ।
ਬੇ ਬਗਾਨੀਆਂ ਨੂੰ ਕਹਿੰਦੇ ਨਾ, ਜੰਮੀ ਬੁੱਝ ਹੋ ਗਿਆ ਤੂੰ ਤਾਂ।
ਅੱਛਾ ਚਲੋ ਜੀ, ਮੈਨੂੰ ਦਿਓ ਡੋਲੂ ਫਿਰ ਮੈਂ ਲਿਆਵਾਂ।
ਮੇਰੇ ਨਾਲ ਵਿਆਹਿਆ ਹੋਇਆ ਤੂੰ, ਤੇਰੇ ਘਰ ਵਾਲੀ ਆ ਮੈਂ।
ਨਹੀਂ ਮੈਂ ਤਾਂ ਜੀ ਮਾਣ ਆਦਰ ਬਖਸ਼ਦਾ ਜੀ, ਵੀ ਕਾਹਨੂੰ ਜਿਹੜਾ ਪਹਿਲਾਂ ਗੱਲਾਂ ਹੋ ਗਈਆਂ ਜੀ, ਮੁੜਨਾ ਦੁਬਾਰੇ ਨਾ ਸੈਂਟਰ 'ਚ ਜਾਣਾ ਪਏ ਜੀ, ਬਸ ਮੈਂ ਤਾਂ ਇਹੀ ਗੱਲ।
ਨਹੀਂ ਜਾਣਾ ਪੈਣਾ, ਤੂੰ ਮੈਨੂੰ ਨਾ ਭੈਣ ਜੀ ਕਿਹਾ ਕਰ, ਜਾ ਵਗ ਜਾ ਚੰਗਾ, ਲੱਸੀ ਲਿਆ ਜਾ ਕੇ।
ਚੰਗਾ ਜੀ, ਫਿਰ ਲਿਆਉਣਾ ਜੀ ਲੱਸੀ ਲਿਆਉਣਾ ਮੈਂ।
ਫੋਟ ਜਿੰਨਾ ਸਿਆਣਾ ਓਨੀ ਮੈਨੂੰ ਲੱਗਦਾ ਥੋੜਾ ਜਿਹਾ ਊਂ ਵੀ ਪੇਚ ਢਿੱਲੇ ਹੋ ਰਹੇ ਆ ਇਹਦੇ, ਮੈਨੂੰ ਇਹ ਭੈਣ ਕਹੀ ਜਾਂਦਾ। ਚੱਲ ਕੋਈ ਨੀ, ਊਂ ਸੁਧਰ ਤਾਂ ਗਿਆ, ਮੈਨੂੰ ਗਾਲਾਂ ਤਾਂ ਨਹੀਂ ਕੱਢਦਾ, ਕੁੱਟਦਾ ਤਾਂ ਨਹੀਂ ਹੈਗਾ। ਊਂ ਇੱਕ ਗੱਲ ਦਾ ਰੱਬਾ ਸ਼ੁਕਰ ਹੈ ਇਹ ਸੁਧਰ ਗਿਆ ਬੰਦਾ, ਨਹੀਂ ਮੈਨੂੰ ਤਾਂ ਉਮੀਦ ਨਹੀਂ ਸੀ ਵੀ ਇਹ ਬੰਦਾ ਬਣ ਜੂਗਾ। ਚੱਲ ਛੇਤੀ ਆ ਜੀ।
ਨਹੀਂ ਗੁਰਲੀਨ, ਜੇ ਮੈਂ ਪਿੰਡ ਹੁੰਦਾ ਫਿਰ ਤਾਂ ਮੈਂ ਆ ਹੀ ਜਾਂਦਾ ਤੁਹਾਡੇ ਕੋਲੇ। ਨਹੀਂ ਨਹੀਂ ਨਹੀਂ, ਅਸੀਂ PGI ਗਏ ਹੋਏ ਸੀ, MD doctor ਸਾਹਿਬ ਨੇ ਵੱਡੇ, ਉਹਨਾਂ ਨੇ ਬੁਲਾਇਆ ਸੀ ਸਾਨੂੰ। ਹਾਂ ਹਾਂ ਹਾਂ, ਉਹ ਸਰਜਨ ਨੇ, ਸਪੈਸ਼ਲ ਸਰਜਨ ਨੇ, ਉਹਨਾਂ ਨੇ ਮੰਮੀ ਨੂੰ ਬੁਲਾਇਆ ਸੀਗਾ, ਮੀਟਿੰਗ ਕਰਨੀ ਸੀ ਕੁਛ। ਇਹ ਜਿਹੜਾ ਘਾਵਦਾਂ ਵਾਲਾ PGI ਨਹੀਂ ਹੈਗਾ, ਇਹਦੇ ਥਰੂ ਗੱਲਬਾਤ ਕਰਨੀ ਸੀ। ਇਹ ਮੰਮਾ ਨੂੰ ਸਮਾਉਣਾ ਇਹਨਾਂ ਨੇ, ਇਹ ਸਾਰਾ ਇਹਨਾਂ ਦੇ ਅੰਡਰ ਹੀ ਕਰਨਾ ਬਸ। ਹਾਂ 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 ਹਾਂ, ਨਹੀਂ ਨਹੀਂ, ਹਾਂ ਹਾਂ ਹਾਂ, ਬਸ।
ਵੇ ਸੰਦੀਪ, ਵੇ ਕੱਟ ਦੇ ਫੋਨ। ਵੇ ਵੇ ਫੋਨ ਕੱਟ ਦੇ ਵੀਰ।
ਨਹੀਂ, ਫਾਈਲ ਫੂਲ ਤਾਂ ਤਿਆਰ ਆ, ਬਸ ਸਾਰਾ ਕੁਝ ਤਿਆਰ ਆ, ਮੰਮੀ ਨੇ ਬਸ ਸਾਈਨ ਹੀ ਕਰਨੇ ਨੇ ਉਹ ਤੇ, ਇਹ ਤੋਂ ਬਾਅਦ ਇਹਨਾਂ ਨੇ ਸਾਂਭ ਲੈਣਾ ਉਹ।
ਵੇ ਮੇਰੀ ਜਾਨ ਨੂੰ ਬਣੀ ਪਈ ਐ, ਗੱਲ ਸੁਣ ਲੈ ਮੇਰੀ।
ਉਹ ਨਹੀਂ ਨਹੀਂ, ਇੱਥੇ ਫਿਰ ਮਰੀਜ਼ ਮਰੂਜ ਬੋਲਦੇ ਨੇ ਨਾ, ਹੋਰ ਤਾਂ ਕੋਈ ਨਹੀਂ।
ਵੇ ਸੰਦੀਪ,
ਚਲੋ ਆਪਾਂ ਫੇਰ ਕਰਦੇ ਹਾਂ ਗੁਰਲੀਨ ਹੈ।
ਵੇ ਕੱਟ ਦੇ।
ਉਹ ਡਾਕਟਰ ਸਾਹਿਬ ਆ ਗਏ ਸੀਗੇ। ਹਾਂ ਹਾਂ, ਠੀਕ ਹੈ ਠੀਕ। ਬੇਬੇ ਗੱਲ ਕਰ ਲੈਣ ਦਿਆ ਕਰ, ਕੀ ਗੱਲ ਹੈ?
ਤੈਨੂੰ ਗੱਲਾਂ ਦੀ ਹੋ ਰਹੀ ਐ, ਮੈਨੂੰ ਆਪਦੀ ਜਾਨ ਦੀ ਪਈ ਪਈ ਐ। ਮੈਂ ਕਹਿੰਦੀ ਆ ਮੈਨੂੰ ਕੋਈ ਡਾਕਟਰ ਬੁਲਾ ਦੇ।
ਕੀ ਹੋ ਗਿਆ ਤੈਨੂੰ?
ਵੇ ਮੇਰਾ ਬਲੱਡ ਘਟਿਆ ਪਿਆ ਸੰਦੀਪ, ਮੈਂ ਤਾਂ ਬੋਲ।
ਕਦੇ ਘਟ ਗਿਆ ਕਦੇ ਵੱਧ ਗਿਆ, ਤੁਹਾਡਾ ਤਾਂ ਇਹੀ ਨਹੀਂ ਲੋਟ ਆਉਂਦਾ, ਰੰਡੀ ਰੋਣਾ ਤੁਹਾਡਾ।
ਹਾਏ ਵੇ ਆਹ ਕੁੜੀਆਂ ਦੇ ਫੋਨ ਕੱਟ ਦਿਆ ਕਰ ਵੇ, ਸਾਰਾ ਦਿਨ ਹੀ ਗੱਲਾਂ ਮਾਰੀ ਜਾਂਦਾ ਤੂੰ।
ਉਹ ਕਿਹੜੀ ਕੁੜੀ? ਉਹ ਇਹ ਤਾਂ ਕਿਸੇ ਮੁੰਡੇ ਦਾ ਫੋਨ ਤੀ, PGI ਦਾ ਪਤਾ ਪੁੱਛਦਾ ਤੀ ਉਹ ਤਾਂ ਮੈਨੂੰ। ਕੁੜੀ ਦਾ ਫੋਨ ਤੇਰੇ ਕੋਲੇ ਬਹਿ ਕੇ ਗੱਲਾਂ ਕਰੂੰ ਮੈਂ? ਉਹੀ ਗੱਲਾਂ ਕਰੀ ਜਾਂਦੇ ਆ ਬੇਬੇ।
ਚੱਲ ਚੰਗਾ, ਛੱਡ ਪਰਾਂ, ਜਿਹੜਾ ਹੋ ਗਿਆ ਕੰਜਰਖਾਨਾ ਠੀਕ ਹੈ।
ਹਾਂ ਹਾਂ,
ਮੈਂ ਤੈਨੂੰ ਐਂ ਕਹਿੰਦੀ ਆ ਵੇ ਸੰਦੀਪ, ਹੱਥ ਬੰਨ੍ਹਦੀ ਆ ਮੈਂ ਤੇਰੇ ਮੂਹਰੇ, ਵੇ ਤੂੰ ਕੋਈ ਆਪਦਾ ਵਿਆਹ ਬੂ ਕਰਾ ਲੈ।
ਹੂੰ, ਲੈ
ਜੇ ਮੈਂ ਮੁੱਕ ਗਈ, ਤੈਂ ਵਿਆਹ ਨਾ ਕਰਾਇਆ, ਸਾਰਾ ਘਰ ਤੇਰਾ ਬਾਪ ਜਾੜ ਦੂ ਵੇ, ਲੋਕਾਂ ਨੂੰ ਖਵਾ ਦੂ ਲੋਕਾਂ ਨੂੰ।
ਤੂੰ ਕਿਵੇਂ ਤਾਂ ਸਾਰੇ ਟੱਬਰ ਨੂੰ ਮੁਕਾ ਕੇ ਨਾ ਮੁੱਕੇ, ਕਿਵੇਂ ਮੁੱਕ ਜਾਏਂਗੀ ਤੂੰ? ਚੜਿਆ ਤਾਂ ਮੇਰੇ ਸਾਲ ਦਾ ਤਾਪ ਹੋਇਆ ਤੈਨੂੰ। ਚੱਲ ਤੈਨੂੰ ਦਰਸ਼ਨ ਡਾਕਟਰ ਦੇ ਚੱਲਦਾ ਰੁੱਖੀ, ਨਾਲ ਤਾਂ ਤੇਰੇ ਬੋਤਲਾਂ ਲਾ ਦੂ, ਨਾਲ ਟੀਕਾ ਲਾ ਦੂ ਤੇਰੇ।
ਨਾ, ਉਹ ਬੋਤਲ ਤੋਂ ਤਾਂ ਮੈਨੂੰ ਉਰੇ ਸੂਈ ਲਾਉਂਦਾ ਉਹ, ਮੈਨੂੰ ਤਾਂ ਡਰ।
ਲੈ ਫੇਰ ਹੀ ਲੋਟ ਹੋਏਗੀ।
ਨਾ ਨਾ ਨਾ। ਵੇ ਮੈਨੂੰ ਇੱਕ ਅੱਧੀ ਗੋਲੀ ਇੱਥੋਂ ਹੀ ਲਿਆ ਦੇ ਵੇ, ਮੈਂ ਆਰਾਮ ਆ ਜਾਊਗਾ ਇੱਥੋਂ ਹੀ।
ਚੱਲ ਮੈਂ ਇੱਕ ਮਿੰਟ ਡਾਕਟਰ ਨੂੰ ਫੋਨ ਲਾ ਕੇ ਪੁੱਛਦਾ, ਡਾਕਟਰ ਨੂੰ ਫੋਨ ਲਾ ਕੇ ਪੁੱਛਦਾ।
ਹਾਂ। ਆਏ ਹਾਏ
ਹੈਲੋ ਹੈਲੋ, ਇੱਕ ਮਿੰਟ ਬੇਬੇ, ਕਟਿਆ ਹੋਇਆ ਬਲੱਡ ਕਿ ਵਧਿਆ ਹੋਇਆ?
ਆਏ, ਮੈਨੂੰ ਪਤਾ ਹੀ ਨਹੀਂ ਲੱਗਦਾ, ਪਤਾ ਨਹੀਂ ਕਟਿਆ ਹੋਇਆ, ਪਤਾ ਨਹੀਂ ਵਧੀਆ।
ਡਾਕਟਰ ਸਾਹਿਬ, ਹਾਂ ਸੰਦੀਪ ਬੋਲਦਾ ਜੀ।
ਉਹ ਫੂਕਣੀ ਜੀ ਨਾਲ ਦੱਸੂਗਾ।
ਆ ਮੇਰੀ ਮੰਮੀ ਦਾ ਬਲੱਡ ਬਾਹਲਾ ਘਟਿਆ ਪਿਆ ਜੀ। ਅੱਛਾ ਅੱਛਾ, 5-6 ਗੋਲੀਆਂ ਦੇ ਨਾਲ ਇਕੱਠੀਆਂ? ਹਾਂ ਠੀਕ ਹੈ ਜੀ। ਜੇ ਫੇਰ ਵੀ ਨਾ ਸੈੱਟ ਹੋਇਆ? ਅੱਛਾ ਅੱਛਾ, ਫਿਰ 4 ਬੋਤਲਾਂ ਲੱਗਣਗੀਆਂ।
ਆਏ ਹਾਏ, ਮੇਰੀ ਗੱਲ ਕਰਾਂ, ਮੇਰੀ ਗੱਲ ਕਰਾਂ, ਮੈਂ ਤਾਂ ਗੋਲੀ ਇੱਕ ਲਾਉਂਗੀ, ਮੈਂ ਨਹੀਂ ਬੋਤਲਾਂ ਬੂਤਲਾਂ ਲਵਾਉਂਦੀ।
ਹਾਂ ਅੱਛਾ ਅੱਛਾ, ਊਂ ਕੋਈ ਹੱਲ ਨਹੀਂ ਹੈਗਾ ਜੀ? ਠੀਕ ਹੈ ਜੀ, ਠੀਕ ਹੈ ਠੀਕ ਹੈ। ਅੱਛਾ ਅੱਛਾ, ਚੰਗਾ ਜੀ ਚੰਗਾ, ਫਿਰ ਮੈਂ ਲਿਆਉਂਗਾ।
ਵੇ ਕੱਟ ਦੇ।
ਇਹ ਤਾਂ ਕਹਿੰਦਾ ਵੀ ਲਿਆਉਣੀ ਪਊਗੀ ਇੱਥੇ।
ਨਾ ਨਾ, ਮੈਨੂੰ ਐ ਕਰ, ਇੱਕ ਅੱਧੀ ਤੂੰ ਗੋਲੀ ਲਿਆ ਦੇ, ਮੈਂ ਤਾਂ ਉਸੇ ਨਾਲ ਠੀਕ ਹੋ ਜਾਨੀ ਆ।
ਹੈਂ ਹਾਂ ਹੂੰ,
ਐਵੇਂ ਵਾਧੂ ਡਾਕਟਰ ਦੇ ਇਸ ਦੇ ਪੈਸੇ ਕਰ ਲੂਗਾ, ਕੋਈ ਫਾਇਦਾ ਨਹੀਂ, ਮੈਨੂੰ ਗਲੂਕੋਸਾਂ ਦੀ ਲੋੜ ਨਹੀਂ ਪੈਂਦੀ।
ਨਹੀਂ ਫਿਰ ਇੱਕ ਗੋਲੀ ਨਾਲ ਕੀ ਹੋ ਜਾਊਗਾ?
ਆਰਾਮ ਫਰਕ ਪੈ ਜੂ, ਫਰਕ।
ਫਰਕ ਪੈ ਜਾਊਗਾ ਕਹਾਂ ਫਿਰ ਉਰੇ ਬਾਹਰ ਕੇ ਕਿਉਂ ਜਲੂਸ ਕੱਢੀ ਜਾਂਦੀ ਹੈ ਸਿਰ ਬੰਨ ਕੇ ਤੂੰ? ਤੂੰ ਇੱਥੋਂ ਅੰਦਰ ਨਹੀਂ ਪੈ ਜਾਂਦਾ ਲੈ ਕੇ ਖੜਪੱਟੀ?
ਅੰਦਰ ਤਾਂ ਫਿਰ ਤੈਨੂੰ ਪਤਾ ਹੀ ਹੈ ਮੇਰਾ ਜੀ ਨਹੀਂ ਲੱਗਦਾ ਇੱਥੇ, ਹਵਾ ਵਗਦੀ ਬੇ ਉਰੇ ਹਵਾ ਵਗਦੀ ਤੀ।
ਪਤਾ ਹੀ ਹੈਗਾ, ਹੋਰ ਤੇਰਾ ਜੀ ਕਿੱਥੇ ਲੱਗੂ?
ਹਾਂ
ਸਾਰੇ ਡਰਾਮੇ ਨੇ, ਸਾਰਾ ਪਤਾ ਮੈਨੂੰ, ਸਾਰਾ ਪਤਾ ਹੈ ਤੁਹਾਡਾ।
ਦੇਖ ਲੈ
ਹਾਂ, ਜਿਹੜਾ ਕੁਝ ਤੁਸੀਂ ਕਰਦੇ ਹੋ। ਚੱਲ ਡਾਕਟਰ ਦੇ ਬਾਅਦ ਚੱਲਦੇ ਹਾਂ, ਹਜੇ ਵੀ ਠੀਕ ਹੋ ਜਾਏਗੀ ਫਿਰ ਤੂੰ, ਤੈਨੂੰ ਸੈੱਟ ਕਰ ਲਿਆਉਂ ਉੱਥੇ ਜਾ ਕੇ।
ਹਰੇ।
ਆ ਜਾ।
ਆ ਜਾ ਫਿਰ, ਉੱਠ ਖੜ, ਹੈ ਉੱਠ ਖੜ।
ਰਹਿਣ ਦੇ।
ਹੈਂ, ਹੁਣ ਰਹਿਣ ਦੇ, ਚੱਲ ਅੰਦਰ ਚੱਲ। ਸਾਰਾ ਦਿਨ ਮੇਰੇ ਸਾਲ ਦੇ ਸਾਰਾ ਟੱਬਰ ਐਕਟਰ ਆ ਓਏ, ਸਾਰਾ ਟੱਬਰ।
ਨੀ ਜੇ ਕਰ ਲੈ ਇਹਨੂੰ ਸਟਾਰਟ ਦੇ ਹੁੰਦੀ ਆ।
ਹੁੰਦੇ ਨਹੀਂ, ਮੇਰੇ ਤਾਂ ਲੱਤ ਦੁਖਣ ਲੱਗ ਗਈ ਬੜੀਏ।
ਨਾ ਨਵੀਂ ਲੈ ਲੈਂਦੀ ਆ, ਪੁਰਾਣਾ ਕਬਾੜ ਕਢਾ ਲਿਆ ਪਤਾ ਨਹੀਂ ਕਿੱਥੋਂ।
ਨਹੀਂ ਹੈ ਤਾਂ ਨਵੀਂ ਹੋਈ ਆ ਇਹ, ਪੁਰਾਣੀ ਤੈਨੂੰ ਕਿਹੜੇ ਕੰਜਰ ਨੇ ਕਹਿਤਾ? 50,000 ਤਾਂ ਮੇਰਾ ਲੱਗਿਆ।
ਹਾਂ, 50,000 ਦੀ ਪੁਰਾਣੀ ਆਊਗੀ।
ਕੀ ਪਤਾ।
ਆਏ ਬੇ ਓਹੋ,
ਕੀ ਹੋ ਗਿਆ?
ਸਟਾਰਟ ਨਹੀਂ ਹੋ ਰਹੀ।
ਐ ਕਿਵੇਂ ਨਹੀਂ ਹੁੰਦੀ ਇਹ?
ਪਤਾ ਨਹੀਂ ਕੀ ਹੋ ਗਿਆ, ਸਿਆਪਾ ਖਾਨਾ। ਸੁਨਾਮ ਤੋਂ ਆਈਆਂ
ਕਰਦਾ ਨੇ ਆ ਸਟਾਰਟ ਤਾਂ ਵੱਡੀਆਂ ਵੱਡੀਆਂ ਚੀਜ਼ਾਂ ਕਰਤੀ ਆ, ਸਟਾਰਟ ਦੇ ਵਿੱਚ ਕੀ ਹੈਗਾ?
ਸੁਨਾਮ ਤੋਂ ਆਈਆਂ ਤੀ, ਖੜ ਗਈ ਰਾਹ ਚੂਰੇ।
ਫੜੀ ਓਏ ਫੜੀ।
ਖੜ ਜਾ ਕੱਟੇ, ਇੱਕ ਮਿੰਟ ਪਹਿਲਾਂ ਮੈਨੂੰ ਗੱਲ ਕਰ ਲੈਣ ਦੇ।
ਹਾਂ।
ਪਹਿਲਾਂ ਤਾਂ ਮੈਨੂੰ ਆਇਆ ਦੱਸੋ ਕਿਹੜਾ ਮੈਂ ਤੇ ਡੀਲਰ ਇਹ ਤੁਸੀਂ?
ਭੌਂਕਿਆ ਨਾ ਕਰ ਕਰਨੈਲ।
ਜਵਾਕ ਕਿਹੜਾ ਰਗੜਦਾ ਮੈਨੂੰ ਐ ਤਾਂ ਦੱਸ ਦੋ।
ਕਹਿ ਲੈ ਭੌਂਕਦਾ ਕਿ ਹੁਣਾ ਲਾਬੇ ਨੇ ਲੈ ਕੇ ਦਿੱਤੀ ਆ।
ਹੱਥ ਮੋਟਾ ਮਾਰਿਆ ਤੇ ਕੀ ਮੇਰੇ ਸਾਲ ਦੀ ਹੋਊ 70,000 ਦੀ ਤਾਂ ਕੱਟਿਆ।
ਆ ਮਹਿੰਗੀ ਹੈ ਇਹ, 80 80 90 ਦੀ ਹੈ।
ਅੱਛਾ।
ਹਾਂ।
ਮੈਂ ਤੈਨੂੰ ਹੋਰ ਗੱਲ ਦੱਸਦਾ, ਬੰਦਾ ਵੀ ਹੁਣ ਤਕੜਾ ਵਸਾਇਆ ਹੋਇਆ ਇਹਨਾਂ ਨੇ, ਤਾਂ ਹੀ ਤਾਂ ਦਾਰੂਆਂ ਵੰਡਦੀਆਂ ਨੇ।
ਹੋ ਸਕਦੀ
ਮੇਰੇ ਸਾਲ ਦੀਆਂ ਵੋਟਾਂ ਲੈਣੀਆਂ ਨੇ ਸਾਤੋਂ ਦਾਰੂ ਨੂੰ।
ਇਹਦੀ ਵੱਡੀ ਡਿੱਗੀ ਹੁੰਦੀ।
ਕਿਹੜੀ ਦਾਰੂ ਵੰਡਤੀ ਅਸੀਂ?
ਆ ਸਾਵੇਂ
ਮਾਰੀ ਜਾਨਾ।
ਕਿਹਨੂੰ ਵੰਡਤੀ ਦਾਰੂ?
ਜਾਬਾ ਤੇ ਮਰੂ ਮੁੱਕੀ।
ਵੇ ਅਸੀਂ ਤਾਂ ਉਹੀ
ਬੰਦਾ ਘੇਰ ਕੇ ਤੁਸੀਂ ਦਾਰੂ ਪਿਲਾਉਣੀ ਹੋ।
ਵੇ ਕਿਹੜੀ ਦਾਰੂ ਪਿਲਾਤੀ ਤੈਨੂੰ?
ਉਹੀ ਮਰੀ ਜਾਂਦਾ ਤੇ ਡੱਕਾ ਹੋਇਆ ਪਕਾਈ।
ਗੱਲ ਸੁਣ ਲੈ ਮੇਰੀ, ਝੋਟੇ ਜੱਟ ਦਾ ਗਲ ਲਈ ਜੂ, ਝੂਠ ਨਹੀਂ ਬੋਲਦਾ ਪਰ ਦੱਸ।
ਕੋਈ ਨਾ ਕੋਈ ਨਾ,
ਕਿੱਦੇ ਪੀਤੀ ਆਉਂ?
ਥੋੜਾ ਟਾਈਮ ਖੜ, ਪਤਾ ਲੱਗੂ ਨਾ। ਜੋਤੇ ਦਾ ਪਾਤੀ ਅਸੀਂ ਕਾਰਵਾਈ ਰਾਮੇ ਤੇ ਤਾਂ ਕੋਈ ਨਾ, ਰਾਮੇ ਤੇ ਕਾਰਵਾਈ ਪਾਤੀ।
ਤੇਰੇ ਨਾਲ ਤਾਂ ਮੈਂ ਬਾਅਦ ਚ ਗੱਲ ਕਰਦਾ। ਮੇਰੇ ਸਾਲ ਦੀ ਕਿਵੇਂ ਬਣੀ ਫਿਰਦੀ ਆ ਪ੍ਰਿੰਸੀਪਲ ਇਹ।
ਨਾ ਮੇਰੀ ਗੱਲ ਸੁਣ,
ਸੁੱਡਲ ਜਨਾਨੀ ਕਿਵੇਂ ਮੈਨੂੰ ਬੋਲਦੀ ਆ ਚਾਬਰ ਚਾਬਰ, ਤੂੰ ਬੰਦਾ ਘੇਰਿਆ ਨਹੀਂ ਸਾਡਾ?
ਘੇਰਿਆ।
ਮੈਂ ਕਿੱਥੇ ਘੇਰ ਲਿਆ?
ਦੋਏ ਹੱਥੀ।
ਗੱਲ ਸੁਣੀ, ਤੂੰ ਪੜੀਏ ਰੋਜ਼ ਬੰਦਾ ਘੇਰ ਲੈਣੀ ਆ ਸਾਡਾ, ਹੈਂ? ਇੰਨੀ ਕਿੰਨੀ ਕੁ ਦਾਰੂ ਆ ਤੇਰੇ ਕੋਲੇ?
ਹਜੇ ਤਾਂ ਬੰਦਾ ਘੇਰਿਆ ਨਹੀਂ ਕਰਨਾ, ਜਿੱਦੇ ਬੰਦਾ ਘੇਰ ਲਿਆ ਨਾ ਤੂੰ ਵੀ ਕੰਨਾਂ ਨੂੰ ਹੱਥ ਲਾਏਗਾ। ਅਸੀਂ ਤਾਂ ਥਾਣੇ ਰਿਪੋਰਟ ਦੇਤੀ, ਦੇ ਤਾਂ ਨਾ ਤੇ ਰਾਮੇ ਤੇ ਪਰਚਾ ਆਪੇ ਮੰਨੂ ਥਾਣੇ 'ਚ, ਮੰਨੂ ਥਾਣੇ 'ਚ ਜਾ ਕੇ ਉਹ ਜਦੋਂ ਮੰਨ ਗਿਆ ਨਾ ਤੁਸੀਂ ਤਾਂ ਪਾਣੀ ਭਰੋਗੇ।
ਕਿਸੇ ਗੱਲ ਤੋਂ ਖੜੀਆਂ ਨੇ ਹੋਰੇ, ਉਹੀ ਨਹੀਂ ਖੜੀਆਂ।
ਉਹ ਵੀ ਤੈਨੂੰ ਮੈਂ ਗੱਲ ਦੱਸਦਾ, ਪਹਿਲੀ ਗੱਲ ਰਾਮੇ ਨਾਲ ਸਾਡਾ ਕੋਈ ਲਾਗਾ ਦੇਗਾ ਨਹੀਂ ਹੈਗਾ। ਗੱਲ ਸੁਣ ਲੈ ਮੇਰੀ, ਕਿਹਦੇ ਮਰਜ਼ੀ ਨਾਲ ਰੱਖਦੀ, ਸਾਡਾ ਤਾਂ ਨਾਮ ਦਾ ਨਹੀਂ ਹੈਗਾ। ਉਹ ਰਹੀ ਗੱਲ ਤੇਰੀ ਰਾਮੇ ਨਾਲ।
ਮੇਰੀ ਗੱਲ ਸੁਣ, ਚੋਰ ਦੇ ਕਹਿੰਦੇ ਪੈਰ ਨਹੀਂ ਹੁੰਦੇ। ਜਦੋਂ ਤੈਨੂੰ ਡਰ ਹੀ ਨਹੀਂ ਹੈਗਾ ਫਿਰ ਤੂੰ ਭਾਈ ਤੂੰ ਵਿੱਚ ਹਿੱਸਾ ਕਿਉਂ ਲੈਣਾ? ਅਸੀਂ ਰਾਮੇ ਨਾਲ ਕੁਛ ਮਰਜ਼ੀ ਕਰੀਏ ਨਾ ਕਰੀਏ।
ਹਿੱਸਾ ਕਾਹਦਾ? ਅਸੀਂ ਤਾਂ ਤੁਹਾਨੂੰ ਆਇਆ ਪੁੱਛਿਆ ਵੀ ਕਿਉਂ ਖੜੇ ਹੋ, ਅਸੀਂ ਤਾਂ ਹਿੱਸੇ ਵਾਲੀ ਕੋਈ ਗੱਲ ਹੀ ਨਹੀਂ ਕਰੀ।
ਉਹ ਤੈਨੂੰ
ਨਹੀਂ, ਤੁਹਾਡਾ ਖੇਤ ਨਹੀਂ, ਤੁਹਾਡੀ ਪਹੀ ਨਹੀਂ, ਤੁਹਾਡੀ ਸੜਕ ਨਹੀਂ, ਸਾਡੀ ਮਰਜ਼ੀ, ਅਸੀਂ ਜਿੱਥੇ ਮਰਜ਼ੀ ਖੜੀਏ।
ਗੱਲ ਸੁਣ ਲਓ ਮੇਰੀ, ਦੇਖ ਮੈਂ ਤਾਂ ਐ ਕਹਿਣਾਗਾ, ਪਤਾ ਕਿ ਮਾੜਾ ਹੁੰਦਾਗਾ ਕਿਹੜਾ, ਪਹਿਲਾਂ ਤੁਸੀਂ ਦੇਖੋ ਕੋਈ ਗਰੀਬ ਰਗੜਦਾ ਡੀਲਰ ਕੋਈ।
ਕਿਉਂ ਕਿਹੜਾ? ਮੇਰੇ ਤੋਂ ਮੇਰੀ ਗੱਲ ਸੁਣ ਲੈ ਕਰਨੈਲ, ਮੇਰੇ ਤੋਂ ਗਾਲਾਂ ਖਾਏਗਾ।
ਮੇਰੀ ਪੂਰੀ ਗੱਲ ਸੁਣ ਲੈ।
ਮੈਂ ਤੈਨੂੰ ਸਬੂਤ ਦਿਖਾ ਦਣੀ ਆ, ਲਾਬੇ ਨੇ ਪੈਸੇ ਪਾਏ ਨੇ, ਸੁਨਾਮ ਤੋਂ ਸਕੂਟਰੀ ਲੈਤੀ ਆ। ਤੂੰ ਮੈਨੂੰ ਕੌਣ ਹੁੰਦਾ ਬਈ ਇਹ ਕਹਿਣ ਵਾਲਾ? ਮੈਨੂੰ ਦੱਸ ਲੱਗਦਾ ਕੀ ਆ ਤੂੰ ਮੇਰਾ?
ਮੇਰੀ ਗੱਲ ਸੁਣ ਲੈ। ਸਬੂਤ ਤਾਂ ਮੇਰੇ ਕੋਲ ਵੀ ਸਾਰੇ ਪਏ ਨੇ।
ਸਬੂਤ ਮੇਰੇ ਕੋਲੇ ਵੀ
ਪਰਲੀ ਦੇ ਵੀ ਪਏ ਨੇ ਮੇਰੇ ਕੋਲੇ ਸਾਰੇ।
ਇੱਕ ਗੱਲ ਸੁਣ ਲੈ।
ਅੱਜ ਪਤਾ ਤੁਹਾਡਾ ਕੀ ਕੰਮ ਸੀ ਉਰੇ? ਦੱਸਦਾ ਮੈਂ ਗੱਲ ਦੱਸਣੀ ਨਹੀਂ ਸੀ, ਮੈਨੂੰ ਸਾਰਾ ਪਤਾ ਨਾਜਰ ਦਾ।
ਦੱਸ ਦੇ, ਦੱਸ।
ਅੱਜ ਇਹਨਾਂ ਨੇ ਉਰੇ ਘੇਰਨੀ ਸੀ ਗੱਡੀ।
ਲੈ।
ਹਾਂ, ਗੱਡੀ ਘੇਰ ਕੇ ਇਹ ਕਿਸੇ ਗਰੀਬ ਬੰਦੇ ਤੇ ਇਹ ਦੂਸ਼ਣ ਲਾਉਂਦੀ ਆ।
ਲਾਉਂਦੀ ਆ।
ਘੱਟ ਦੀ ਦਾ ਪੈਰਾ ਭਾਈ, ਘੱਟ ਦੀ ਦਾ ਪਹਿਰਾ ਤੀਵੀਂ ਰਾਜ ਹੋ ਗਿਆ ਹੁਣ ਤਾਂ।
ਹੋਰ ਇਹੀ ਰਹਿ ਗਏ ਸਾਡੇ ਕੋਲ।
ਬੇ ਪੁੱਛਾ ਦੇਣ ਲੱਗ ਜਾ, ਪੁੱਛਾ ਦੇਣ ਲੱਗ ਜਾ, ਇੱਥੇ ਬੋਰੀ ਵਿਛਾ ਕੇ ਬਹਿ ਜਾ। ਤੈਨੂੰ ਤਾਂ ਬਾਹਲਾ ਹੀ ਪਤਾ ਲੱਗਦਾ ਗੱਲ ਦਾ। ਚੱਜ ਨਹੀਂ ਲੱਲ ਨਹੀਂ ਹੈਗਾ ਕਾਸੇ ਦਾ।
ਪੁੱਛੇ ਤਾਂ ਲੋੜ
ਇੱਕ ਗੱਲ ਹੋਰ ਆ, ਇੱਕ ਇਹ ਸਕੂਟਰੀ ਨਵੀਂ ਐ, ਇਹ ਜਾਣ ਕੇ ਉਰੇ ਖੜਾਈ ਖੜੀ ਆ ਵੀ ਮੇਰੀ ਖਰਾਬ ਹੋ ਗਈ, ਮੈਂ ਪਹਿਲੀ ਕੱਕ ਸਟਾਰਟ ਕਰ ਦੂੰ।
ਐਂ ਕਰ, ਮੇਰੀ ਗੱਲ ਸੁਣ, ਤੂੰ ਦਲਜੀਤ ਦੀ ਸਹੁੰ ਖਾ ਜਾ ਵੀ ਹਾਂ ਵੀ ਸਕੂਟਰੀ ਖਰਾਬ ਹੋਈ ਆ।
ਬੇ ਚਲਦੀ ਚਲਦੀ ਖੜ ਗਈ, ਪਤਾ ਨਹੀਂ ਤਾਂ ਇਹ ਚ ਤੇਲ ਮੁੱਕ ਗਿਆ, ਪਤਾ ਨਹੀਂ ਕੀ ਹੋ ਗਿਆ ਕੀ ਨਾ।
ਬਸ ਇਹਦਾ ਬਲੈਕ ਕਰਦੀ ਆ।
ਤੁਸੀਂ ਕਿਉਂ ਨਹੀਂ ਖੜਦੀਆਂ? ਤੁਸੀਂ ਕਿਉਂ ਨਹੀਂ ਖੜਦੀਆਂ?
ਇਹਦਾ ਵਗ ਜਾ ਬੇ, ਤੇਰੇ ਨਾਲ ਕਿਹੜਾ ਮੱਥਾ ਮਾਰੇ।
ਆਪਾਂ ਤਾਂ ਕੀ ਲੈਣਾ, ਚੱਲ ਆਪਾਂ ਤਾਂ ਕੀ ਲੋੜ ਆ।
ਕਿੱਥੋਂ ਮਿਲ ਗਏ ਇਹ?
ਇਹਦੀ ਡਿੱਗੀ ਵੱਡੀ ਆ, ਬਲੈਕ ਕਰਦੀ ਆ, ਦਾਰੂ ਹੋ ਪੱਕਾ।
ਮੈਂ ਤਾਂ ਬਾਈ ਭੁੱਕੀ ਵੀ ਵੇਚਦੀ ਆ, ਮੈਂ ਬਾਈ ਫੀਮ ਵੀ ਵੇਚਦੀ ਆ, ਦਾਰੂ ਵੀ ਕਰਦੀ ਆ, ਅਸੀਂ ਤਾਂ ਸਾਰਾ ਕੁਝ ਕਰਦੇ, ਤੁਸੀਂ ਕੀ ਲੈਣਾ?
ਤੁਸੀਂ ਦੱਸੋ।
ਇਹ ਤੈਨੂੰ ਹੋਰ ਵੀ ਦੱਸਣਾ ਜਰਾ, ਇਹ ਬੰਦਿਆਂ ਦਾ ਵੀ ਉਰਾ ਭਰਾ ਕਰਦੇ ਨੇ।
ਕਰਦੇ ਆ।
ਗੱਲ ਦੱਸਤੀ ਮੈਂ।
ਹਾਏ ਤੇਰਾ ਬੇੜਾ ਬਹਿ ਜੇ। ਬੈਠੀ ਬੇੜੀ ਵਾਲਿਆ।
ਇਹ ਗੱਲ ਮੈਂ ਦੱਸਤੀ। ਹਾਂ।
ਕੋਈ ਨਾ ਕੋਈ ਨਾ, ਇਹਨਾਂ ਨੂੰ ਮਨ ਖੁਸ਼ ਕਰ ਲੈਣ ਦੇ ਕਹਿ ਕੇ। ਓਏ ਮੇਰੀ ਗੱਲ ਗੱਲ ਸੁਣ ਕਰਨੈਲ, ਗੱਲ ਸੁਣ, ਜਿਹੜਾ ਬੰਦਾ ਆਪ ਇਹੋ ਜਿਹੇ ਕੰਮ ਕਰਦਾ ਨਾ, ਉਹਨੂੰ ਸਾਰੀ ਦੁਨੀਆ ਲਾ ਦਿੰਦੀ ਵੀ ਸਾਰੇ ਮੇਰੇ ਵਰਗੇ।
ਪਿੰਡ ਨਕਾਲਾ ਕਰਾਉਂ। ਪਿੰਡ ਨਕਾਲਾ ਕਰਾਉਂ। ਤੁਸੀਂ ਜਦ ਦਾਰੂ ਆ ਗਈ ਤੁਹਾਡੀ ਕੋਲ।
ਕਰਦੇ, ਕਰਦੇ,
ਤੁਸੀਂ ਬੰਦੇ ਘੇਰ ਘੇਰ ਦਾਰੂ ਪਿਲਾਉਣੀ ਹੋ।
ਕਿਹੜੇ ਕੰਜਰ ਨੂੰ ਪਿਆ ਕਿਹੜੇ ਕੰਜਰ ਨੂੰ ਪਿਆ?
ਇਹਨਾਂ ਨੇ ਦਾਰੂ ਤੇ ਲਾਤਾ ਸਾਰਾ ਮੈਨੂੰ ਪਈ ਆ, ਮੈਨੂੰ ਪਈ ਆ।
ਗਾੜੀ ਤੀਵੀਂ।
ਇਹ ਤੇ ਕੰਜਰ ਤੇ ਮਾਨਹਾਨੀ ਦਾ ਦਾਵਾ ਕਰਨੀ ਐ ਨਹੀਂ ਇਹ ਠੀਕ ਆਉਂਦਾ ਹੈਗਾ।
ਨੀ ਕਿਉਂ ਉਹ ਗੰਦ ਨਾਲ ਮੱਥਾ ਮਾਰਿਆ ਤੂੰ? ਛੱਡ, ਉਹਦਾ ਕੁੱਤਾ ਭੌਂਕਦਾ ਰਹਿੰਦਾ। ਤੂੰ ਐ ਕਰ, ਧੱਕਾ ਲਾ ਸਕੂਟਰੀ ਨੂੰ।
ਇਹਨੇ ਅੱਡ ਕਿੱਥੇ
ਖੜ ਜਾ, ਬਹਿ ਜਾਂਦੇ, ਬਹਿ ਜਾਂਦੇ।
ਹਾਂ ਪੁੱਤੇ ਬਹਿ ਜਾ।
ਚੱਲ ਚੱਲ ਚੱਲ, ਲਾ ਧੱਕਾ।
ਚੱਲ।
ਚੱਲ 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 ਚੱਲ, ਹੋਊਗੀ ਸਟਾਰਟ, ਚੱਲ ਚੱਲ ਚੱਲ।
ਹਾਂ ਓਏ, ਉਹਨੂੰ ਕੀ ਕਹਿਣਾ ਹੁਣ?
ਤਾਈ ਕਹਿਣਾ ਹੁੰਨਾ।
ਹੈ?
ਤਾਈ ਤਾਈ।
ਮੈਂ ਕਹਣਾ?
ਤੂੰ ਰਾਮਾ।
ਗਲ ਤੇ ਮਰੂ ਕਹਾੜੀ। ਉਹ ਤੇਰੀ ਤਾਈ ਹੈ, ਮੈਂ ਤੇਰਾ ਤਾਇਆ, ਤਾਇਆ ਜੀ।
ਓਕੇ।
ਹਾਂ ਬਾਈ ਜੀ, ਗੁੱਡ। ਮੇਰੇ ਨਾਲ ਰਹੇਗਾ, ਐਂ ਹੀ ਕਰੇਗਾ, ਠੀਕ ਆ? ਪਹਿਲਾਂ ਜਿਹੜੀ ਗੱਲਬਾਤ ਹੋਣੀ ਤੀ ਹੋਊਗੀ ਨਾ, ਪਹਿਲਾਂ ਵਾਲੀਆਂ ਗੱਲਾਂ ਆਪਾਂ ਨੇ ਦੁਹਰਾਉਣੀਆਂ ਨੇ ਨਾ ਉਹ ਹੋਣ ਦੁਬਾਰੇ।
ਅੱਛਾ।
ਹਾਂ ਮੇਰੇ ਆ ਛਾਲਿਆ ਬੈੜਿਆ, ਕੰਮ ਕਰ ਲਿਆ ਕਰ, ਕੋਈ ਕਹੇ ਜਾ ਤਾਂ ਆਪੇ ਐ। ਥੱਬਾ ਤਾਂ ਰੋਟੀਆਂ ਦਾ ਖਾਣਾ, ਮੈਨੂੰ ਤੇਰੀ ਤਾਈ ਨੇ ਸਾਰੀਆਂ ਗੱਲਾਂ ਦੱਸੀਆਂ ਨੇ। ਹੈਂ, ਮੈਂ ਤੈਨੂੰ ਹੋਰ ਕਹਿਣਾ, ਮੇਰੇ ਨਾਲ ਸਾਖ ਚੱਲੇ ਤੇ ਚੱਲਿਆ ਕਰ, ਤੇਰੀ ਤਾਈ ਵੀ ਜਾਇਆ ਕਰੂ।
ਮੈਂ ਤਾਂ ਇੱਕ ਗੱਲ ਹੋਰ ਸੁਣੀ ਤੀ।
ਹਾਂ।
ਤੂੰ ਤਾਂ ਬਾਹਰ ਜਾਏਗਾ।
ਬਾਹਰ ਵੀ ਜਾਵਾਂਗੇ, ਪ੍ਰੈਜ਼ੈਂਟ ਟਾਈਮ ਤਾਂ ਕੰਮ ਕਰ ਲਈਏ, ਮੇਰੇ ਸਾਲੇ ਟਿਕਟ ਜੋਗੇ ਤਾਂ ਬਣਾ ਲਈਏ। ਹੋ ਇਹ ਤਾਂ ਮੈਂ ਹੋਰ ਹਿਸਾਬ ਲਾਇਆ, ਹੌਲੀ ਹੌਲੀ ਮੈਂ ਜੇ ਹੋ ਗਿਆ ਤੈਨੂੰ ਲੈ ਜੂੰ ਐ।
ਐਡੀ ਗੱਲ ਆ?
ਹੋਰ ਹੁਣ ਤੈਨੂੰ ਲੈ ਜੂੰ, ਤੈਂ ਕੰਮ ਕੀ ਕਰਨਾ ਹੈ? ਮੇਰੇ ਨਾਲ ਜਾਣਾ ਹੈ, ਮੈਂ ਮੂਹਰੇ, ਤੇਰੀ ਤਾਈ ਮੰਗਰ, ਠੀਕ ਹੈ? ਤੂੰ ਉੱਥੇ ਮੇਰੇ ਸਾਲੇ ਲਾਗ ਤੇ ਖੜ ਜੂੰਗਾ।
ਖੜ ਜੂੰਗਾ।
ਰੁਪਈਆ ਤੈਨੂੰ 700 800 ਵਿਆਹ ਦਾ, ਪਰ ਵਿਆਹ ਦਾ ਤੇਰੇ ਵੱਟ ਤੇ ਹੈ।
ਬਾ ਓਕੇ ਆ।
ਠੀਕ ਹੈ? ਬਿਨਾਂ ਵਿਆਹ ਤੋਂ ਤਾਂ ਕੀ ਕੰਮ ਕਰਨਾ ਹੈ? ਕੁਰਸੀ ਡਾਉਣੀ ਹੈ, ਚਾਹੇ ਆਹੀ ਡਾਲੀ, ਉੱਥੇ ਬਹਿ ਬਾਅਦ ਚ।
ਬਹਿ ਜੂੰਗਾ।
ਠੀਕ ਹੈ? ਮੇਥੋਂ ਬਿਨਾਂ ਮੇਰੀ ਗੈਰ ਹਾਜ਼ਰੀ ਚ ਕੌਣ ਆਉਂਦਾ ਹੈ? ਕਿਸੇ ਦਾ ਫੋਨ ਆਉਂਦਾ ਤੇਰੀ ਤਾਈ ਕੋਲੇ, ਪੂਰੀ ਚੌਕਸੀ ਰੱਖਣੀ ਹੈ।
ਤੈਨੂੰ ਦੱਸੀ ਚੱਲੂ ਕੱਲੇ ਕੱਲੇ ਦਾ।
ਹੌਲੀ ਬੋਲ, ਸੁਣ ਨਾ ਜਾਵੇ ਉਹਨੂੰ, ਲੜੂ ਫਿਰ ਤੇਰੇ ਨਾਲ।
ਉਹਦਾ ਅੰਦਰ ਪੈ ਗਈ।
ਅੰਦਰ ਪਈ, ਪਰ ਉਹਨੂੰ ਭਿਣਕ ਨਾ ਲੱਗਣ ਦੇ ਦੀ ਕਿਸੇ ਗੱਲ ਦੀ, ਮੈਂ ਤੇਥੋਂ ਜਸੂਸੀ ਕਰਾ ਰਿਹਾ।
ਨਾ ਨਾ, ਦੱਸ ਦੇਣੀਗਾ ਮੈਂ।
ਠੀਕ ਆ? 2000 2500 ਤੈਨੂੰ ਮਹੀਨੇ ਦਾ ਅੱਡ ਤੈਨੂੰ ਮੈਂ ਉਹ ਦਿਆ ਕਰੂ।
ਬਾ ਠੀਕ ਆ।
ਠੀਕ ਹੈ? ਨਾਲੇ ਤਾਂ ਆਪਦਾ ਘਰੇ ਕੰਮ ਕਰਿਆ, ਨਾਲੇ ਆਪਦੀ ਨਿਗਰਾਨੀ ਦੀ ਨਿਗਰਾਨੀ ਰੱਖੀ।
24 ਘੰਟੇ ਰੱਖੂਗਾ ਨਿਗਰਾਨੀ।
ਹਾਂ, 24 ਚਾਹੇ 25 ਕਰਦੇ, ਵਧਾ ਦੇ ਇੱਕ ਘੰਟਾ, ਕੋਈ ਚੱਕਰ ਨਹੀਂ ਆਪਾਂ ਨੂੰ, ਠੀਕ ਹੈ? ਜਿਹੜੀ ਚੀਜ਼ ਦੀ ਲੋੜ ਆ ਮੈਥੋਂ ਮੰਗ, ਨਹੀਂ ਤੇਰੀ ਤਾਈ ਤੋਂ ਮੰਗ।
ਓਕੇ।
ਹਾਂ, ਨਾਲੇ ਜਰਨੈਲ ਵਰਗੇ ਨੂੰ ਕਰਦਿਆਂ ਛਿੱਦੇ ਮੇਰੇ ਸਾਲਕੜਿਆਂ ਨੂੰ। ਨਾਲੇ ਤਾਂ ਆਪਾਂ ਕਰਾਂਗੇ ਹੁਣ ਖੇਤੀ ਮੂਰੇ। ਹਜੇ ਤਾਂ ਸਾਲ 6 ਮਹੀਨੇ ਤੁਹਾਨੂੰ ਕਾਗਜ਼ਾਂ ਪੱਤਰਾਂ ਤੇ ਲੱਗਣਗੇ, ਸਾਡੀ ਮੈਰਿਜ ਰਜਿਸਟਰ ਨਹੀਂ ਹੋਈ ਸਮਝ ਹਜੇ।
ਉਹਦਾ ਮੈਨੂੰ ਪਤਾ ਲੱਗ ਜਾਣਾ, 2 ਸਾਲ ਵਾਂਗੂ ਲੱਗ ਜੂ।
ਹਾਂ, ਉਹ ਨਾ ਐਡਾ ਕਾਹਨੂੰ ਵਧਾਉਣਾ ਕੰਮ, ਸਾਲ ਮਸਾਂ ਲੱਗੂਗਾ। ਸਾਲ 'ਚ ਖੇਤੀਬਾੜੀ ਕਰਕੇ ਆਪਣੀ ਹੱਥ ਥੱਲੇ ਫਿਰ ਆਪਾਂ ਲੰਘ ਚੱਲਾਂਗੇ। ਤੈਨੂੰ 6ਵੇਂ ਮਹੀਨੇ ਗਾਹਾਂ ਵਾਲੇ ਜਦੋਂ ਮੈਂ ਵਗ ਗਿਆ, 6ਵੇਂ ਮਹੀਨੇ ਮੈਂ ਤੈਨੂੰ ਬੁਲਾ ਲੂੰ।
ਬਾ ਠੀਕ ਆ।
ਠੀਕ ਹੈ, ਬਸ ਫਿਰ ਚੱਕ ਕੁਰਸੀ, ਬਹਿ ਜਾ ਡਿਊਟੀ ਤੇ।
ਬਾਈ ਨਾ ਬਾਈ ਨਾ, ਆਹੀ ਕੁਰਸੀ ਛੱਡ ਦੇ ਫਿਰ।
ਹੈਂ? ਹਾਂ, ਨਾਲੇ ਗੱਲ ਹੋਰ ਸੀ, ਆਹ ਜਿਵੇਂ ਖੱਬਲ ਖੁੱਬਲ ਜਾਂ ਮਾਂ ਦਾ ਪਤਾ ਗੱਲ ਬਣਾ ਦੇ ਚੰਗਾ।
ਬਣਾ ਦੂੰਗਾ ਗੱਲ ਮੈਂ ਹੱਥ ਨੇ।
ਹਾਂ, ਬਸ ਠੀਕ ਹੈ।
ਲੈ ਫਿਰ ਕੁਰਸੀ ਛੱਡ, ਮੈਂ ਚੱਲਿਆ ਉੱਥੇ।
ਹਾਂ, ਰੋਟੀ ਪਾਣੀ ਖਾਣਾ ਤੇਰੀ ਤਾਈ ਨੂੰ ਕਹੀਤਾ, ਚਾਹ ਪੀਣੀ ਆ ਤਾਂ ਤੇਰੀ ਤਾਈ ਨੂੰ ਕਹੀਤਾ।
ਚੰਗਾ, ਮੈਂ ਉੱਥੇ ਜਾਣਾ।
ਹਾਂ, ਪਹਿਲਾਂ ਵਾਲੀਆਂ ਗੱਲਾਂ ਆਈਆਂ ਗਈਆਂ ਬਸ ਹੁਣ।
ਚੰਗਾ।
ਇਹ ਤਾਂ ਹੁਣ ਰਾਮੇ ਦੀ ਚੱਲੂ ਪ੍ਰਧਾਨਗੀ ਇੱਥੇ। ਪ੍ਰਧਾਨਗੀ ਤੇ ਹੋਣੀਆਂ ਲੜਾਈਆਂ ਨੀ, ਮਾਮਲੇ ਨਾ ਰਹੇ ਵੱਟਾਂ ਦੇ। ਆ ਜਾ ਚਾਹ ਬਣਾਉਣਾ ਤੈਨੂੰ ਮੈਂ ਚੰਗਾ।
ਮਾਈ ਅੰਦਰ ਢਾਤਾ ਡੋਲੂ।
ਧਰਤਾ।
ਹਾਂ, ਰਸੋਈ 'ਚ ਧਰਿਆ ਆ ਮੈਂ, ਉੱਠ ਕੇ ਪਾ ਦਿਓ ਲੱਸੀ ਤੁਸੀਂ।
ਜਿੰਦਰਾ, ਅੱਜ ਪੁੱਤ ਮੇਰਾ ਚਿੱਤ ਢਿੱਲਾ ਹੋ ਰਿਹਾ, ਨਾਲ ਤਾਂ ਮੈਨੂੰ ਬੁਖਾਰ ਜਿਹਾ ਹੋਇਆ ਪਿਆ, ਨਾਲੇ ਨਾ ਮੇਰੇ ਆਹ ਛਾਤੀ 'ਚ ਦਰਦ ਹੋਈ ਜਾਂਦਾ, ਪਤਾ ਨਹੀਂ ਕਿਉਂ।
ਅੱਛਾ ਜੀ, ਇਹ ਤਾਂ ਫਿਰ ਉਹ ਗੱਲ ਹੋ ਗਈ, ਨਾਨਕ ਦੁਖੀਆ ਸਭ ਸੰਸਾਰ।
ਹਾਂ,
ਹੁਣ ਤਾਂ ਹੀ ਸਾਰੇ ਪਾਸੇ ਇਹੀ ਹਾਲ ਆ, ਬਸ ਸਭ ਦੁਖੀ ਤੋਂ ਦੁਖੀ ਦੁਨੀਆ ਪਈ ਆ।
ਦੁਖੀ ਤਾਂ ਜਿੰਦਰਾ ਤੈਨੂੰ ਪਤਾ ਹੈਗੀ ਐ ਵੀ ਮੈਨੂੰ ਤਾਂ ਹੁਣ ਐਂ ਫਿਕਰ ਲੱਗਿਆ ਪਿਆ ਵੀ ਮੇਰੇ ਹੱਡਾਂ ਦਾ ਤਾਂ ਹੁਣ ਜਮੀ ਨਹੀਂ ਪਤਾ ਵੀ ਮੈਂ ਸੰਦੀਪ ਦਾ ਕਰ ਜਾਂ ਹੈਂ, ਇਹਦਾ ਘਰ ਵੱਜ ਜੇ।
ਚਲੋ ਜੀ, ਉਹ ਤਾਂ ਮਾਈ ਜੀ ਐ ਆ, ਜਿਹੜਾ ਕੋਈ ਕਾਰਜ ਦੇਖਣਾ ਅੱਖੀਆਂ ਨੇ ਉਹ ਤਾਂ ਦੇਖ ਕੇ ਹੀ ਰਹੂ ਬੰਦਾ, ਜੇ ਆ ਲੱਗੀ ਕੋਈ ਬਚਾ ਨਹੀਂ ਸਕਦਾ ਹੈਂ।
ਉਹ ਤਾਂ ਤੇਰੀ ਗੱਲ
ਵਧੀ ਦਾ ਸੌ ਹਾਲਾ, ਘਟੀ ਦਾ ਪਹਿਰਾ ਨਹੀਂਗਾ। ਹੂੰ ਹੂੰ
ਐਂ ਤਾਂ ਤੇਰੀ ਗੱਲ ਠੀਕ ਹੈ। ਆਹ ਜਿੰਦਰਾ, ਮੇਰੀ ਇੱਕ ਗੱਲ ਸੁਣ ਪੁੱਤ, ਆਹ ਸੰਦੀਪਾ ਨਾ ਉਹ ਰੋਜ਼ 4 ਵਜੇ ਬੁਲਟ ਲੈ ਕੇ ਜਾਂਦਾ ਹੈ, ਪਤਾ ਨਹੀਂ ਕਿੱਥੇ ਤਾਂ ਜਾਂਦਾ ਜਿੰਦਰਾ, ਕਿੱਥੇ ਨਹੀਂ ਜਾਂਦਾ।
ਹਾਂਜੀ, ਹੁਕਮ ਕਰੋ। ਅੱਛਾ, ਮੈਨੂੰ ਤਾਂ ਜੀ ਮਾਈ
ਮਾੜਾ ਜਿਹਾ ਨਹੀਂ, ਮੇਰੀ ਗੱਲ ਤਾਂ ਸੁਣ ਲੈ ਪੂਰੀ, ਪੂਰੀ ਤਾਂ ਸੁਣ ਲੈ।
ਮੇਰੀ ਗੱਲ ਸੁਣੋ ਜੀ ਪਹਿਲਾਂ, ਮੈਂ ਸੁਣ ਲਈ ਜੀ। ਮੈਨੂੰ ਸੈਂਟਰ ਵਾਲਿਆਂ ਨੇ ਕਿਹਾ ਹੋਇਆ, ਨਿੰਦਿਆ ਚੁਗਲੀ ਨਹੀਂ ਕਰਨੀ, ਕਿਸੇ ਦਾ ਪਿੱਛਾ ਨਹੀਂ ਕਰਨਾ, ਹੱਕ ਦਾ ਖਾਣਾ, ਹੱਕ ਦਾ ਕਮਾਉਣਾਗਾ ਬਸ।
ਵੀ ਮਾੜਾ ਜਿਹਾ ਉਹਦਾ ਪਤਾ ਕਰ ਲੈ ਵੀ ਕਿੱਥੇ ਜਾਂਦਾ ਕਿੱਥੇ ਆਉਂਦਾ, ਕਿਤੇ ਹੋਰ ਨਾ ਕੋਈ ਲਾਂਭਾ ਖੱਟ ਦੇ।
ਪਤਾ ਕਰਦਾ ਕਰਦਾ ਹੀ ਮੈਂ ਨਾ ਸੈਂਟਰ 'ਚ ਦੁਬਾਰੇ ਵਗ ਜਾ, ਮੈਂ ਉੱਥੋਂ ਬਹੁਤ ਮੁਸ਼ਕਲ ਨਾਲ ਛੁੱਟ ਕੇ ਆਇਆ ਮਾਈ, ਮੈਨੂੰ ਪਤਾ। ਤੇ ਹੁਣ ਤੁਹਾਡਾ ਸਰੀਰ ਠੀਕ ਨਹੀਂ ਹੈਗਾ? ਮੈਂ ਕੋਈ ਵੈਦ ਹਕੀਮ ਲਿਆਵਾਂ?
ਨਾ, ਉਹ ਤਾਂ ਮੈਂ ਦਵਾਈ ਲੈਤੀ ਹੈ ਤੜਕੇ।
ਅੱਛਾ,
ਕੋਈ ਨਹੀਂ, ਤੂੰ ਐਂ ਕਰ, ਲੱਸੀ ਤਾਂ ਰਿੜਕੀ ਪਈ ਐ, ਮੈਂ ਤੜਕੇ ਲਾਤੀ ਸੀ ਮਧਾਣੀ ਉੱਠ ਕੇ ਔਖੀ ਸੌਖੀ ਨੇ, ਤੂੰ ਆਹ ਨਾ ਪਰਾਂ ਕਰ ਦੇ ਮਾਖਣੀ ਤੌਲੇ ਚੋਂ, ਤੂੰ ਲੱਸੀ ਪਾ ਕੇ ਲੈ ਜਾ ਡੋਲੂ ਚ।
ਨਹੀਂ ਮੈਂ ਨਹੀਂ ਜੀ ਇਹ ਕੰਮ ਕਰ ਸਕਦਾ, ਤੇਰਵਾਂ ਰਤਨ ਹੈ ਜੀ, ਆਪਣਾ ਹੱਕ ਨਹੀਂ ਹੈਗਾ ਤੌਲੇ ਕੋਲੇ ਜਾਣ ਦਾ। ਤੁਸੀਂ ਕੋਈ ਨਾ ਲੇਟ ਫੇਟ ਪੀ ਲਾਂਗੇ, ਹੱਥ ਨੇ ਪੀ ਲਾਂਗੇ ਕੋਈ।
ਜਿੰਦਰਾ ਲੈ, ਆਪਣਾ ਕੋਈ ਫਰਕ ਹੈ?
ਨਹੀਂ ਜੀ, ਐ ਨਹੀਂ ਗੱਲ, ਗੱਲ ਤਾਂ ਐ ਜੀ ਮਾਂ ਸਮਾਨ ਪਰ ਆਪਾਂ ਜਿਹੜਾ ਪਰਦਾ ਹੁੰਦਾ ਘਰ ਦਾ, ਰਸੋਈ ਦਾ ਪਰਦਾ ਬੜਾ ਜ਼ਿਆਦਾ ਵੱਡਾ ਜੀ, ਰਸੋਈ 'ਚ ਤਾਂ ਪਰਦਾ ਜ਼ਰੂਰੀ ਹੈ। ਇੱਕ ਹੱਥ 'ਚ ਮੇਰੀ ਗੱਲ ਯਾਦ ਆ ਗਈ ਮਾਈ, ਤੇਰੇ ਵਰਗੀ ਮੇਰੀ ਮਾਸੀ ਹੁੰਦੀ, ਮੈਨੂੰ ਲੈ ਗਈ ਭਾਈ, ਉਹਨੇ ਬਾਲੇ ਲਾਡ ਪਿਆਰ ਨਾਲ ਪਾਲਿਆ ਮੈਨੂੰ।
ਅੱਛਾ ਠੀਕ ਹੈ, ਠੀਕ ਠਾਕ ਹੋਣੀ।
ਹਾਂ, ਤੇ ਭਾਈ ਉਹਦਾ ਦਰਦ ਹੋਣ ਲੱਗ ਗਿਆ ਇੱਥੇ ਕਾਲਜ 'ਚ ਹੁੰਦਾ।
ਹਾਂ, ਮੇਰੇ ਕਾਲਜੇ 'ਚ ਹੁੰਦਾ।
ਹਾਂ ਬੀਬੀ, ਕਾਲਜ 'ਚ ਭਾਈ ਉਹਦੇ ਦਰਦ ਹੋਣ ਲੱਗ ਗਿਆ।
ਹਾਂ।
ਤੇ ਆਪਦੀ ਉਹਨੂੰ ਕਹਿੰਦੀ ਉਹ ਭਰਜਾਈ ਨੂੰ, ਤੇ ਉਹ ਆਈ ਹੋਈ ਤੀ, ਤੇ ਕਹਿੰਦੀ ਵੀ ਭਾਈ ਐਂ ਕਰਕੇ ਵੀ ਮੇਰੇ ਤਾਂ ਨਾ ਸੇਵੀਆਂ ਬਣਾ ਕੇ ਦੇ ਮੈਨੂੰ ਤਾਂ।
ਹਾਂ, ਅੱਛਾ, ਅੱਛਾ, ਵੀ ਮੇਰਾ ਜੀ ਕਰਦਾ ਖਾਣ ਨੂੰ।
ਹਾਂ, ਵੀ ਮੇਰਾ ਜੀ ਕਰਦਾ ਖਾਣ ਨੂੰ।
ਹਾਂ।
ਮੇਰੀ ਮਾਮੀ ਗਈ ਹੋਈ ਤੀ ਉਹਦੇ ਕੋਲੇ, ਤੇ ਭਾਈ ਮੇਰੀ ਮਾਮੀ ਨੇ ਉਹਨੂੰ ਸੇਵੀਆਂ ਬਣਾ ਕੇ ਦੇਤੀਆਂ।
ਅੱਛਾ। ਹਾਂ।
ਸੇਵੀਆਂ ਬਣਾ ਕੇ ਦੇਤੀਆਂ ਤੇ ਇੱਕ ਘੰਟੇ ਬਾਅਦ ਕਹਿੰਦੀ ਮੈਂ ਤਾਂ ਨਹਾਉਣਾ ਉੱਠ ਕੇ।
ਅੱਛਾ।
ਹਾਂ ਭਾਈ ਚੱਲ ਨਹਾਉਣ ਵੀ ਬਾਗੀ।
ਹਾਂ।
ਬਸ ਫਿਰ ਕੁੰਡਾ ਲੱਗੀ ਰਹਿ ਗਿਆ, ਭੰਨ ਭੁੰਨ ਕੇ ਚਾਰ ਬੰਦਿਆਂ ਨੇ ਕੱਢੀ।
ਹਾਏ ਹਾਏ ਜਿੰਦਰਾ, ਤੂੰ ਮੈਨੂੰ ਐ ਨਾ ਕਹਿ, ਮੈਨੂੰ ਡਰ ਲੱਗਦਾ, ਮੇਰੇ ਵੀ ਛਾਤੀ 'ਚ ਦਰਦ ਹੁੰਦਾ ਹੀ ਜੀ ਗੱਲ ਨਾ ਕਹਿ।
ਨਾ ਉਹ ਪੈ ਜਾਂਦੀ ਸੀ ਤਾਂ ਕਰਕੇ ਦੱਸਿਆ ਜੀ। ਉਹ ਜਦੋਂ ਕਹਿੰਦੇ ਬੰਦਾ ਪੈ ਜੇ ਨਾ ਊਈਂ ਅੱਧਾ ਬਿਮਾਰ ਹੋ ਜਾਂਦਾ। ਤੁਸੀਂ ਉੱਠ ਕੇ ਨਹਾ ਧੋ ਕੇ ਗੇੜਾ ਫੇੜਾ ਦੇ ਕੇ ਇਹ ਧੁੱਪੇ ਬੈਠ ਜਾਓ।
ਤਾਂ ਮੈਨੂੰ ਪਛਤੇਵਾ ਲਾਤਾ ਇਸ ਗੱਲ ਦਾ, ਕਿਤੇ ਮੈਂ ਵੀ ਨਾ ਉਹੀ ਗੱਲ ਨਾ ਹੋਣ ਲੱਗੀ ਅੰਦਰ ਹੀ ਰਹਿ ਜਾ।
ਹਾਂ ਨਾ ਨਾ ਜੀ ਨਾ, ਤੁਹਾਨੂੰ ਪਹਿਲੀ ਕਹਿਤਾ ਜੀ, ਜੀ ਵਧੀ ਹੋਈ ਕੋਈ ਮਾਰ ਨਹੀਂ ਸਕਦਾ, ਜੇ ਘਟੀ ਹੋਈ ਕੋਈ ਬਚਾ ਨਹੀਂ ਸਕਦਾ।
ਹਾਂ, ਉਹ ਤਾਂ ਤੇਰੀ ਗੱਲ ਠੀਕ ਹੈ, ਕੋਈ ਨਹੀਂ, ਮੈਂ ਨਹਾ ਧੋ ਕੇ ਨਾ ਉੱਠਦੀ ਹਾਂ, ਮਾੜਾ ਮੋਟਾ ਗਰਮ ਪਾਣੀ ਮੇਰਾ ਲਾਇਆ ਪਿਆ ਤੇ ਮੈਂ ਚਾਹ ਚੂਹ ਤਾਂ ਤੇ ਜਿੰਦਰਾ ਕੋਈ ਗੱਲ ਨਹੀਂ, ਮੈਂ ਪੀ ਲਈ ਤੀ ਤੇ ਉਹਨੂੰ ਆਥਣੇ ਭੇਜਦੀ ਵੀਰੋ ਨੂੰ, ਰੋਟੀ ਰੂਟੀ ਪਕਾ ਜੂਗੀ, ਹਲੇ ਮੇਰਾ ਸਰੀਰ ਐਡਾ ਕਾਇਮ ਨਹੀਂ ਹੈਗਾ।
ਹੂੰ। ਮੈਂ ਚਾਹ ਚੂ ਕਰਕੇ ਲਿਆਉਣਾ ਤੁਹਾਨੂੰ। ਮੈਂ ਤੁਹਾਨੂੰ ਉਧਰ ਹੀ ਲਿਆ ਦੂੰ ਰੋਟੀਆਂ ਜੀ, ਕਿਉਂ ਐਵੇਂ ਮਾਈ ਤੁਸੀਂ ਖੇਚਲਾ ਕਰਨੀ ਹੈ।
ਇੱਥੇ ਪਕਾ ਲੂ, ਨਾਲੇ ਸੋਡੀਆਂ ਲੈ ਜੂਗੀ, ਨਾਲੇ ਸਾਡੀਆਂ ਪਕਾ ਜੂਗੀ।
ਵੰਡ ਬਾਈ ਨੇ ਕਿਹਾ ਦੀ ਸੈਂਟਰ ਵਾਲੇ ਨੇ, ਵੰਡ ਖਾਈਏ ਖੰਡ ਖਾਈਏ। ਹੂੰ।
ਚੱਲ ਚੰਗਾ, ਤੇਰੀ ਮਰਜ਼ੀ।
ਹਾਂ ਮੈਂ ਮਾੜਾ ਜਿਹਾ ਦੇਖ ਲਾਂ ਮੈਂ ਸੱਪੇ ਦਾ, ਫੇਰ ਮੈਂ ਲੈ ਜੂ, ਕੋਈ ਨਾ ਹੱਥ ਨੇ ਲੈ ਜੂ।
ਹਾਂ, ਕੋਈ ਨਹੀਂ, ਮੈਂ ਪਾਉਂਗੀ ਲੱਸੀ ਤੇਰੀ, ਲੈ ਜੀ 2 ਘੰਟਿਆਂ ਤਾਈਂ। ਹਾਂ ਹਾਏ ਸੀਬੋ, ਕਿਤੇ ਸੱਚੀ ਗੱਲ ਨਾ ਹੋ ਜੇ, ਕਿਤੇ ਤੂੰ ਮੁੱਕ ਜੇ, ਤੇਰੇ ਵੀ ਕਾਲਜੇ 'ਚ ਹੀ ਦਰਦ ਹੈ। ਜਿਹੜੀਆਂ ਗੱਲਾਂ ਹੋਈਆਂ ਹੋਣ ਨਾ, ਇਹ ਝੂਠੀਆਂ ਨਹੀਂ ਹੁੰਦੀਆਂ। ਮੌਤ ਨੇ ਤਾਂ ਇੱਕ ਦਿਨ ਆਉਣਾ ਹੀ ਹੈ, ਇਹ ਤਾਂ ਆਊਗੀ, ਪਰ ਜਿਹੜੀ ਮੈਨੂੰ ਸੋਚ ਹੈ ਨਾ ਇਸ ਘਰ ਦੀ, ਉਹ ਕਿਸੇ ਨੂੰ ਨਹੀਂ ਪਤਾ। ਨਾਲੇ ਤਾਂ ਮੈਨੂੰ ਮੇਰੇ ਬੰਦੇ ਦਾ ਫਿਕਰ ਰਹਿੰਦਾ ਵੀ ਇਹ ਸਾਰਾ ਘਰ ਲੋਕਾਂ ਨੂੰ ਲੁਟਾ ਦੂ, ਨਾਲੇ ਮੈਨੂੰ ਮੇਰੇ ਪੁੱਤ ਦਾ ਫਿਕਰ ਹੈ ਵੀ ਵਿਚਾਰੇ ਦਾ ਘਰ-ਬਾਰ ਵੱਜ ਜੇ, ਚੱਲ ਐਂ ਦੋ ਰੋਟੀਆਂ ਪੱਕਦੀਆਂ ਹੋ ਜਾਣ। ਪੈ ਜਾਵੇ ਮਨਾ, ਦੇਖੀ ਜਾਓ ਜਿਹੜਾ ਕੁਛ ਬਣਦਾ, ਕੱਢ ਦੂੰਗੀ ਕਿ ਉਹ ਔਖੇ ਸੌਖੇ ਉੱਠ ਕੇ ਫਿਰ ਲੈ ਜੂਗਾ ਲੱਸੀ।
ਹਾਏ ਹਾਏ ਨੀ ਭੈਣੇ, ਤੈਂ ਤਾਂ ਅੱਜ ਮੇਰੇ ਧਰਨ ਪਾ ਕੇ ਰੱਖਤੀ।
ਲਾ ਧੱਕਾ, ਚੱਲ। ਕੋਈ ਨਾ ਕੋਈ, ਬਸ ਹੁਣ ਤਾਂ ਆ ਗਿਆ ਘਰ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਛੇੜਿਆ ਨੇ। ਆ ਗਿਆ ਘਰ। ਆਹੋ, ਤੂੰ ਤਾਂ ਉੱਤੇ ਬਹਿ ਕੇ ਆਈ ਆ।
ਲੈ ਤੂੰ ਚਲਾ ਲੈ, ਮੈਂ ਧੱਕਾ ਲਾਉਣੀ ਆ, ਆ ਜਾ।
ਘਰੇ ਆ ਕੇ ਹੁਣ ਤੂੰ ਚਲਾ ਲਾ।
ਹਾਂ,
ਕੀ ਹੋ ਗਿਆ?
ਓਹੋ, ਹਾਏ ਹਾਏ ਨੀ।
ਤੇਲ ਮੁੱਕ ਗਿਆ?
ਤੇਲ ਦੀ ਤਾਂ ਟੈਂਕੀ ਫੁੱਲ ਆ, ਪਤਾ ਨਹੀਂ ਕੀ ਹੋ ਗਿਆ, ਖੜ ਗਈ ਰਾਹ ਚ ਪੜੀ, ਸਟਾਰਟ ਹੀ ਨਹੀਂ ਹੋਈ ਹੈਗੀ।
ਅੱਛਾ, ਤੂੰ ਮੇਰੇ ਵਾਲੀ ਵਾਂਗੂ ਨਾ ਚਾਰਜ ਵਾਲੀ ਲੈਂਦੀ, ਬਾਹਲੀ ਵਧੀਆ ਰਹਿੰਦੀ ਆ ਉਹ ਤਾਂ।
ਨਹੀਂ ਪਰ ਬਿੱਲ ਵੀ ਇੰਨਾ ਦਿੱਥਿਆਂ ਦਾ ਆਂਦਾ ਚਾਰਜਰ ਵਾਲੀ ਲੈ ਕੇ।
ਬਿੱਲ ਕਿੱਥੇ ਆਉਂਦਾ? ਲੈ ਤੈਨੂੰ ਤਾਂ ਡਹੀ ਵੀ ਲਾਉਣੀ ਆਉਂਦੀ।
ਚੱਲ ਹਾਂ।
ਤੇ ਮੈਂ ਤਾਂ ਇਹ ਕਹਿੰਦੀ ਸੀ ਵੀ ਉਹ ਸੂਟ।
ਨਹੀਂ ਬੱਸ ਕਰ, ਨਹੀਂ ਬੱਸ ਕਰ।
ਨੀ ਆ ਸੂਟਾਂ ਦਾ ਹੀ ਸਿਆਪਾ ਛੇੜਿਆ ਤੀ, ਲਾਈਨਿੰਗ ਲੈਣ ਗਈਆਂ ਤੀ ਸੁਨਾਮ।
ਹਾਂ,
ਆ ਦੇਖ ਲੈ, 2 ਕਿਲੋਮੀਟਰ ਬਾੜ ਤੋਂ ਲੈ ਕੇ ਆਇਆ ਰੋੜ ਕੇ।
ਨਾਲੇ ਉਹ ਟੱਕਰ ਕੇ ਬੇੜੀ ਬੈਠੀ ਵਾਲਿਆਂ ਨੇ ਦਿਮਾਗ ਖਰਾਬ ਕਰਤਾ।
ਕੌਣ ਹੈ?
ਛੋਡੇ ਵਾਲੇ।
ਹੋਰ ਕੌਣ?
ਜਿੰਦਰ ਨਹੀਂ ਹੋਣਾ।
ਨੀ ਜਿੰਦਰ ਕਾਹਨੂੰ ਤੀ ਆ, ਕਰਨੈਲ ਤੀ, ਇੱਕ ਕੱਟਾ ਤੀ, ਮਰਨਿਆਂ ਨੇ ਲਹੂ ਪੀ ਲਿਆ। ਹੁਣ ਭਾਈ ਅਸੀਂ ਤਾਂ ਜਾਵਾਂਗੇ ਥਾਣੇ 'ਚ, ਇਹੋ ਜਿਹੇ ਸਾਡੇ ਤੇ ਇਲਜ਼ਾਮ ਲਾ ਕੇ ਆਏ ਨੇ ਨਾ, ਕਹਿ ਰਹੇ ਰੱਬ ਦਾ ਨਾਂ। ਗੱਲ ਸੁਣ ਲੈ ਮੇਰੀ, ਜਿੰਦਰ ਨੂੰ ਸਮਝਾ ਦੇ, ਜੇ ਜਿੰਦਰ ਇਹਨਾਂ ਨਾਲ ਰਲਿਆ ਜਾਂ ਤੂੰ ਰਲੀ, ਸਭ ਦਾ ਨਾਂ ਥਾਣੇ 'ਚ ਧਰੂ।
ਨਹੀਂ ਕਾਹਨੂੰ, ਜਿੰਦਰ ਹੁਣ ਨਹੀਂ ਆਉਂਦਾ ਇਹਨਾਂ ਦੇ ਰੌਲੇ ਰੌਲੇ ਚ, ਉਹ ਤਾਂ ਸੁਧਰ ਗਿਆ, ਤੈਨੂੰ ਪਤਾ ਉਹ ਨਹੀਂ ਇਹੋ ਜਿਹੇ ਕੰਮ ਚ ਆਉਂਦਾ ਹੁਣ।
ਚੱਲ ਨਹੀਂ ਆਊਗਾ ਭਾਈ ਚੰਗਾ ਰਹੂਗਾ, ਨਹੀਂ ਫਿਰ ਇਹਨਾਂ ਨੂੰ ਤਾਂ ਥਾਣੇ 'ਚ ਰੋਲਾਂਗੇ, ਨਾਲ ਜਿੰਦਰ ਵੀ ਰੁਲੂ ਫਿਰ।
ਲੈ ਉਹ ਤਾਂ ਕਿਵੇਂ ਰੋਲੂ, ਉਹ ਤਾਂ ਜਦੋਂ ਕਿਸੇ ਨੂੰ ਤੈਨੂੰ ਤੋਂ ਇੱਕ ਨਹੀਂ ਕਹਿੰਦਾ, ਉਹਨੂੰ ਕੀ ਲੋੜ ਹੈ?
ਨਾ ਭੈਣੇ, ਅਸੀਂ ਤਾਂ ਮਾਨਹਾਨੀ ਦਾ ਦਾਅਵਾ ਕਰਾਂਗੇ ਤੇ ਹੁਣ ਕਰਨੈਲ ਤੇ ਨਹੀਂ
ਚੱਲ ਨਾ ਕਹੇ ਫਿਰ ਵਧੀਆ ਗੱਲ ਹੈਗੀ। ਹਾਂ
ਬਾਈ।
ਇੰਨਾ ਕੁਫਰ ਤੋਲਿਆ ਸਾਨੂੰ, ਇੰਨਾ ਬੰਦੇ ਘੇਰਦੀਆਂ ਤੁਸੀਂ ਇੱਥੇ, ਪਤਾ ਨਹੀਂ ਕੀ ਕੀ ਦੋ ਨੰਬਰੀਆਂ ਜਨਾਨੀਆਂ।
ਹਾਂ ਲੈ ਨਾ ਮੈਨੂੰ ਐ ਦੱਸ, ਤੂੰ ਵੀ ਪਿੰਡ 'ਚ ਰਹਿਣੀ ਐ, ਤੈਨੂੰ ਵੀ ਪਤਾ ਵੀ ਭਾਈ ਅਸੀਂ ਕਦੇ ਕਿਸੇ ਦੇ ਮੱਥੇ ਨਹੀਂ ਲੱਗੇ, ਨੀ ਥੇ ਹੁਣ ਜਿਹੇ ਜਿਹੇ ਨਕੰਮੇ ਬੰਦੇ ਟੱਕਰੇ। ਹੋ ਹੋ ਲਹੂ ਪੀ ਲਿਆ ਨੀ, ਇੱਕ ਤਾਂ ਸਕੂਟਰੀ ਨੇ ਦਿਮਾਗ ਖਰਾਬ ਕਰਤਾ, ਇੱਕ ਉਹ ਟੱਕਰ ਗਏ ਮਰਨੇ।
ਓਹੋ ਚੱਲ ਕੋਈ ਨਹੀਂ, ਠੰਡੀ ਰਹਿ, ਇੰਨੀ ਨਹੀਂ ਗਰਮ ਹੁੰਦੇ ਹੁੰਦੇ, ਕੋਈ ਨਹੀਂ ਚੱਲ।
ਹੁਣ ਤੂੰ ਕਾਹਦੇ ਵਾਸਤੇ ਘਰੇ ਪੀ ਲੈਣ ਦੇ ਪਾਣੀ ਤਾਂ ਨਹੀਂ।
ਨਹੀਂ ਮੈਂ ਤਾਂ ਹੱਥ ਰੋੜੀ ਆਉਂਦੀਆਂ ਸੀ ਤਾਂ ਪੁੱਛ ਲਿਆ ਭਾਈ ਕੀ ਹੋ ਗਿਆ ਹੋਰ।
ਹੋਣਾ ਕੀ ਆ, ਅਖੀਨ ਖਾਬ ਦੇ ਸੂਟਾਂ ਦਾ ਪੰਗਾ ਛੇੜ ਲਿਆ ਨੀ, ਲਾਈਨਿੰਗ ਲੈਣ ਗਈ ਤੀ ਸੁਨਾਮ ਤੋਂ, ਉਰੇ ਮਿਲੀ ਨਹੀਂ ਹੈਗੀ, ਉਹ ਆਉਂਦੇ ਹੋਏ ਸਕੂਟਰ ਹੀ ਖਰਾਬ ਹੋ ਗਈ।
ਨਹੀਂ ਮੈਂ ਤੈਨੂੰ ਹਾਂ ਹੀ ਕਹਿੰਦੀ ਸੀ ਵੀ ਆਪਾਂ ਲੈ ਆਵਾਂਗੇ, ਮੈਨੂੰ ਵੀ ਲੈ ਜਾਓ ਨਾਲ।
ਨੀ ਸੂਟ ਤਾਂ ਲੈ ਆਈਆਂ, ਲਾਈਨਿੰਗ ਲੈਣੀ ਆ, ਤੂੰ ਐ ਕਰੀ ਆਪਦੀ ਸਕੂਟਰੀ ਚੱਕ ਲਈ ਫਿਰ।
ਆਹ ਉਹ ਤਾਂ ਆਏ ਆ ਵੀ ਹੈ ਭਾਰੀ ਵਾਹਵਾ ਨਾ ਤੁਸੀਂ ਖਿੱਚਦੇ ਨਹੀਂ ਤਿੰਨ ਜਣਿਆਂ ਨੂੰ।
ਕਿਉਂ ਇੰਨੀ ਕਮਜ਼ੋਰ ਸਕੂਟਰੀ ਕਰ ਰੱਖੀ ਆ ਤੇ?
ਤੂੰ ਫਿਰ ਆਪਦੀ ਆਪ ਹੀ ਲਿਆਈ। ਗੇਟ ਖੋਲ ਲੈ
ਹਾਂ
ਗੱਲ ਤਾਂ ਸੁਣ ਲੈ ਚੰਗਾ, ਚੱਲ ਤੂੰ ਸੁਣ ਲੈ, ਕੋਈ ਨਹੀਂ ਚੱਲ ਐਂ ਕਰਾਂਗੇ ਬਾਗ ਚੱਲਾਂਗੇ, ਮੇਰੇ ਵਾਲੀ ਲੈ ਜਾਂਗੇ, ਇੱਕ ਜਾਣੀ ਮੇਰੇ ਨਾਲ ਬਹਿ ਜਾਓ, ਇੱਕ ਇਹਦੇ ਵਾਲੀ ਤੇ ਬਹਿ ਜਾਂਗੀਆਂ।
ਮਿੰਦੋ, ਗੇਟ ਖੋਲ ਗੇਟ।
ਚੱਲ ਕੋਈ ਨਾ, ਮੈਂ ਤਾਂ ਤੇਰੇ ਨਾਲ ਹੀ ਬਹਿ ਜਾਊਂਗੀ, ਇਹਦੇ ਲਈ ਤਾਂ ਵਿਗੜਦੀ ਵੀ ਰਹਿੰਦੀ ਆ।
ਨੀ ਧੱਕਾ ਲਾ ਦੇ ਆਜਾ।
ਹਾਂ ਨਵੀਂ ਨਹੀਂ ਨਾ ਹੈਗੀ, ਨਵੀਂ ਨਹੀਂ ਹੈਗੀ ਤਾਂ ਹੀ ਖੜ ਜਾਂਦੀ। ਚੱਲ ਚੰਗਾ ਮੈਂ ਤਾਂ ਜਾਂਦੀ ਹਾਂ, ਮੇਰੇ ਤਾਂ ਕੰਮ ਪਿਆ ਭਾਈ।
ਬਣਾ ਦੇ ਗੱਲ ਥਾਂ ਜਦੀ ਜਮਾ ਪੱਧਰ ਕਰ ਦੇ। ਕਿੱਥੇ ਹੋ ਜੀ?
ਹਾਂ।
ਮੈਂ ਕਹਿੰਦਾ ਤੀ ਕਾਕਾ ਜੀ ਆਪਾਂ ਨੇ ਛੱਡਤਾ, ਉਹਨੂੰ ਰੋਟੀਆਂ ਰੋਟੀਆਂ ਲਾ ਕੇ ਦੇ ਦੋ।
ਕਿੱਥੇ ਚੜਤਾ ਕਾਕਾ?
ਉਹਦੇ ਕੰਮ ਕਰੀ ਜਾਂਦਾ, ਦੇਖ ਸਾਹਮਣੇ ਚੱਲਦਾ ਮਸ਼ੀਨ ਵਾਂਗੂ, ਜਿਵੇਂ ਵਿਸਾਲ 435 ਚੱਲਦੀ ਹੁੰਦੀ ਹੈ।
ਹੁਣ ਤਾਂ ਚਾਰ ਰੋਟੀਆਂ ਖਾ ਕੇ ਗਿਆ ਉਹ, ਹਲੇ ਕਸਰ ਕੀ ਰੋਟੀਆਂ ਦੀ?
ਕੰਮ ਕਰਦੇ ਨੂੰ ਭੁੱਖ ਲੱਗਦੀ ਹੁੰਦੀ ਹੈ ਜੀ, ਤੁਸੀਂ ਲਾ ਦਿਓ।
ਨਾਲੇ ਮੇਰੀ ਗੱਲ ਸੁਣ, ਮੈਨੂੰ ਜੀ ਜੂ ਜਾਂ ਨਾ ਕਿਹਾ ਕਰ, ਤੈਨੂੰ ਪਤਾ ਮੈਂ ਤੇਰੀ ਕੀ ਲੱਗਦੀ ਆ।
ਘਰ ਵਾਲੀ।
ਚੱਕ ਜਾਣਾ ਚਾਲਾ ਸਿਰ ਚ ਮਾਰੂੰਗੀ, ਸਿਰ ਪਾੜ ਦੂੰਗੀ ਲੁੱਟ ਜਾਣੇ ਦਾ।
ਉਹ ਕੋਈ ਨਹੀਂ, ਮੈਂ ਕਹਿੰਦੀ ਮਾਸੀ ਵੀ ਰੰਗਤ ਨਹੀਂ ਹੈਗੀ ਤੇਰੇ ਚਿਹਰੇ ਤੇ, ਕੀ ਹੋ ਗਿਆ? ਸੋਚਾਂ 'ਚ ਲੱਗ ਰਹੀ ਹੈ, ਕੀ ਗੱਲ ਕੀ ਹੋ ਗਈ?
ਬੇਰੰਮੇ ਕੀ ਗੱਲ ਦੱਸਾਂ ਮੈਂ ਤੈਨੂੰ, ਮੈਨੂੰ ਤਾਂ ਹੁਣ ਇਹੀ ਝੋਰਾ ਲੱਗੀ ਜਾਂਦਾ ਵੀ ਜੇ ਕਿਤੇ ਕਰਨੈਲ ਨੂੰ ਪਤਾ ਲੱਗ ਗਿਆ ਵੀ ਪ੍ਰੀਤੋ ਨੇ ਤਾਂ ਆਹ ਬਾਲ ਕੁੱਟ ਲਿਆ, ਉਹਦੇ ਦਿਲ ਤੇ ਕੀ ਬੀਤੂ।
ਹਾਂ ਹਾਂ, ਫੇਰ ਸੜੇ ਹੋਏ ਬੰਦੇ ਦਾ ਨਾਂ, ਫੇਰ ਸੜੇ ਹੋਏ ਬੰਦੇ ਦਾ ਨਾਂ। ਤੈਨੂੰ ਕੀ ਲੋੜ ਆ ਉਹਦਾ ਨਾਂ ਲੈਣ ਦੀ? ਨਾਲੇ ਉਹ ਐਡਾ ਦਿਲ ਦੁਲ ਵਾਲਾ ਨਹੀਂ ਹੈਗਾ, ਉਹ ਤਾਂ ਬੰਦਾ ਦਿਮਾਗ ਨਾਲ ਚੱਲਦਾ। ਤੂੰ ਚੱਲਦੀ ਐ ਮਾਸੀ ਦਿਲ ਨਾਲ, ਉਹ ਬੰਦਾ ਦਿਮਾਗ ਨਾਲ ਚੱਲਦਾ। ਉਹ ਤਾਂ ਖਬਰਾਂ ਤੈਨੂੰ ਹੁਣ ਕੀ ਦੱਸਾਂ, ਬਸ ਯਾਰ ਚੁੱਪ ਹੀ ਭਲੀ ਐ।
ਜਾਂ ਤਾਂ ਫਿਰ ਦੱਸੇ ਦੇ ਸਮਾਰ ਕੇ ਜੋ ਦੱਸਣੀ ਲੱਗ ਗਿਆ।
ਨਾ ਉਹ ਤਾਂ ਨੀਤੀ ਸੌ ਆਉਂਦੀ ਉਹਦੇ ਕੋਲ, ਨੀਤੀ ਸੌ ਜਾਂਦੀ ਐ। ਹੁਣ ਤੂੰ ਤਾਂ ਦਿਲੋਂ ਪਿਆਰ ਕਰ ਬੈਠੀ।
ਨੇਤੀ ਸੋ ਉਹ ਕੀ ਹੁੰਦਾ?
ਓਏ ਊਂ ਗੱਲ ਆ ਗਈ ਵੀ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਉਹਦੇ ਕੋਲ ਤਾਂ। ਨਾਲੇ ਮੇਰੀ ਗੱਲ ਸੁਣ, ਤੂੰ ਸੜੇ ਹੋਏ ਬੰਦੇ ਦਾ ਕਿਉਂ ਨਾਂ ਲੈਨੀ ਐ?
ਅੱਛਾ
ਮੇਰੇ ਸਾਲੇ ਦਾ ਬੁੱਧੀ ਭ੍ਰਿਸ਼ਟ ਹੋਊਗੀ ਤੇਰੀ। ਤੂੰ ਆਪਦਾ ਫਿਊਚਰ ਪਲਾਨ ਦੇਖ ਵੀ ਅੱਗੇ ਫਿਊਚਰ 'ਚ ਕੀ ਕਰਨਾ।
ਪਾ ਲੈ ਜਹਾਜ਼ ਦੀ ਟਾਕੀ ਨੂੰ ਹੱਥ, ਲੰਘ ਚੱਲ ਬਾਹਰ, ਇੱਥੇ ਕੀ ਹੈ?
ਬੇ ਜਹਾਜ਼ ਦੀ ਟਾਕੀ ਨੂੰ ਹੱਥ ਤਾਂ ਫੇਰੇ ਪਊਗਾ ਜੇ ਵੀਜ਼ਾ ਲੱਗੂਗਾ। ਹੁਣ ਆਈ ਵਗ ਜਾ ਚੜ ਕੇ ਆਧਾਰ ਕਾਰਡ ਲੈ ਕੇ।
ਲਾਵਾਂਗੇ ਲਾਵਾਂਗੇ ਵੀਜ਼ਾ ਵੀ, ਸਾਰਾ ਕੁਝ ਹੋਊਗਾ ਡਾਰਲਿੰਗ। ਉਹ ਮਾ ਮਾ
ਠੀਕ ਹੈ ਨਾ? ਮੈਨੂੰ ਲੱਗਦਾ ਤੇਰੇ ਦੰਦ ਜੇ ਮੈਨੂੰ ਕੱਢਣੇ ਹੀ ਪੈਣਗੇ।
ਉਹ ਗਲਤ ਹੋ ਗਿਆ ਗੱਲ, ਸੌਰੀ।
ਹਾਂ, ਮਰਿਆਦਾ ਚ ਰਿਹਾ ਕਰ ਆਪਦਾ।
ਮਾ
ਹਾਂ, ਨਹੀਂ ਫੜ ਕੇ ਬਾਹ ਹੁਣ ਕੱਢ ਦੂੰ ਗੇਟ ਤੋਂ ਬਾਹਰ।
ਗੱਲ ਤਾਂ ਸੁਣ, ਕਰਨੈਲ ਨੂੰ ਕੀ ਪਤਾ ਲੱਗੂਗਾ? ਆਪਾਂ ਉਹਨਾਂ ਦੇ ਜਾਣਾ ਨਹੀਂ ਆਉਣਾ ਨਹੀਂ। ਦੇਖ ਲੈ ਕਿੰਨੇ ਦਿਨ ਹੋ ਗਏ। ਚੱਲ ਗੱਲ ਸੁਣ, ਗੱਲ
ਕਿ ਜਾਣਾ ਆਉਣਾ ਕਿਉਂ ਨਹੀਂ ਹੈਗਾ? ਆਖਰ ਨੂੰ ਸਾਡੀ ਰਿਸ਼ਤੇਦਾਰੀ ਤਾਂ ਹੈਗੀ ਐ। ਨਾਲੇ ਮੇਰੀ ਗੱਲ ਸੁਣ, ਉਹ ਇੰਨਾ ਮਾੜਾ ਨਹੀਂ ਹੈਗਾ ਜਿੰਨਾ ਤੇਰੇ ਵਰਗੇ ਨੇ ਬਣਾਤਾ।
ਠੀਕ ਹੈ, ਮੇਰੀ ਗੱਲ ਸੁਣ, ਚੱਲ ਮਾੜਾ ਨਹੀਂ ਹੈਗਾ।
ਹਾਂ,
ਤੂੰ ਐਂ ਦੱਸ, ਆਪਾਂ ਨੂੰ ਕਈ ਦਿਨ ਹੋ ਗਿਆ ਕੰਮ ਕਰਾਇਆ ਨੂੰ? 3 ਦਿਨ, 4 ਦਿਨ। ਤੈਨੂੰ ਕਦੇ ਫੋਨ ਆਇਆ ਬੰਦੇ ਦਾ? ਮਿਸ ਕਾਲ ਹੀ ਮਾਰ ਦੇ ਬੇੜੀ ਬੈਠੀ ਵਾਲਾ, ਕਦੇ ਮਿਸ ਕਾਲ ਹੀ ਮਾਰ ਦੇ।
ਮਿਸ ਕਾਲ ਕਿਉਂ ਮਾਰੂਗਾ ਅਗਲਾ?
ਹਾਂ
ਜਦੋਂ ਕਰਦਾ ਮੈਂ ਤਾਂ ਵੀਡੀਓ ਕਾਲ ਹੀ ਕਰਦਾ। ਹੁਣ ਉਹਦੇ ਫੋਨ 'ਚ ਨੈਟ ਨੁੱਟ ਮੁੱਕ ਗਿਆ ਹੋਣਾ।
ਆਹੋ, ਨੈਟ ਤਾਂ ਦੇਖਦੀ ਜਾ, ਟਾਵਰੀ ਪੱਟੂ ਦੀ ਮਾਂ ਦੀ।
ਹਾਂ, ਕੀ ਹੋ ਗਿਆ?
ਕੁਛ ਨਹੀਂ, ਰੋਟੀ ਰੂਟੀ ਹੋਰ ਲਾ ਲਓ ਮਹਾ, ਨਾਲੇ ਮੈਂ ਖਾ ਲੂੰਗਾ ਨਾਲੇ ਉਹ ਖਾ ਲੂਗਾ ਜੀ।
ਚਾਹ ਬਣੀ ਪਈ ਐ, ਚਾਹ ਪੀ ਲੈ। ਰੋਟੀਆਂ ਪਹਿਲਾਂ ਤਾਂ 10-10 ਖਾ ਕੇ ਹਟਿਓ, ਚਾਰ ਉਹ ਖਾ ਗਿਆ, 7-8 ਖਾ ਗਿਆ ਤੂੰ। ਹਲੇ ਕਸਰ ਹੈਗੀ ਰੋਟੀਆਂ ਦੀ?
ਮੈਂ ਤਾਂ ਐਂ ਕਹਿਣਾ ਉਹਨੂੰ ਪਤਾ ਲੱਗਣ ਦੇ ਮੈਨੂੰ ਵੀ ਮੇਰਾ ਸਾਲਾ ਸਵਾਦ ਆ ਵੀ ਬਣਦੀ ਕੀ ਆ ਉਹਦੇ ਨਾਲ।
ਕੋਈ ਨਾ, ਲੱਗ ਜੂਗਾ ਪਤਾ, ਲੱਗ ਜੂਗਾ। ਨਹੀਂ ਮੈਂ ਫੋਨ ਕਰਕੇ ਦੱਸ ਦੂੰਗੀ ਵੀ ਭਾਈ ਇਸ ਤਾਂ ਐਂ ਜੇ ਕਰਕੇ ਊਂ ਵੀ ਝੂਠਾ ਮੂਠਾ ਜਿਹਾ ਵਿਆਹ ਕਰਾ ਲਿਆ ਹਨਾ।
ਠੀਕ ਹੈ।
ਹਾਂ, ਐਂ ਦੱਸ ਦੂੰਗੀ ਮੈਂ।
ਕੀ ਪਾਣਾ ਵਰਤਾ ਲਿਆ ਨੀ।
ਲੈ, ਉਹ ਪੁੱਤਿਆਂ ਦਾ ਰੋਜ਼ ਆ, ਇਹ ਜਮੀ ਕਮਾਲ ਕਰਦਾ। ਇਹ ਤਾਂ ਰੰਗੇ ਬਦਲ ਗਿਆ ਦੋ ਕੁ ਦਿਨਾਂ ਚ। ਹੱਦ ਹੋਈ ਪਈ ਆ, ਦੇਖਦਾ ਚੂੜੇ ਵਾਲੀ ਦੇ ਸੁਪਨੇ, ਸੜਿਆ ਹੋਇਆ ਮਲੰਗ।